ਸਾਗ ਤਾਂ ਲੈ ਇੰਨਾ ਪਾਲਕ ਖੜਾ, ਇੰਨਾ ਸਾਗ ਆ ਖੜਾ, ਇੰਨੇ ਮੇਥੇ ਖੜੇ ਨੇ। ਸਾਗ ਤਾਂ ਚੱਲ ਮੈਂ ਹੁਣ ਅੱਜ ਹੋਰ ਬਣਾ ਲੂੰ। ਚੱਲ ਮੇਰੇ ਤਾਂ ਖਿੱਚ ਲਈ ਐ, ਅੱਜ ਇੱਕ ਲੱਕੜ ਹੋਰ ਮੱਚ ਜੂਗੀ। ਕਿਹੜਾ ਕੱਲ ਧਰਿਆ ਸੀ, ਉਹ ਚੱਕ ਕੇ ਲੈ ਗਏ। ਚੱਕ ਕੇ ਤਾਂ ਲੈ ਗਏ, ਫਿਰ ਕਹੇ ਕਿ ਸੁੱਖ ਪਾਇਆ ਚੱਕ ਕੇ ਸਾਗ ਦਾ। ਸਾਰੀ ਰਾਤ ਤਾਂ ਨਹੀਂ ਫੇਰ ਵੀ ਆਰਾਮ ਨਾਲ ਸੌਂਗੇ ਹੋਣਗੇ। ਮੈਂ ਆਖਿਆ ਸਾਗ ਤਾਂ ਚੱਕਣ ਵਾਲਾ ਚੱਕ ਲਿਆ, ਹੁਣ ਮੈਂ ਹੋਰ ਬਿਉਂਤ ਕਰਾਂ। ਫਿਰ ਮੈਂ ਹੋਰ ਬਿਉਂਤ ਕਰੀ, ਮਿੱਠਾ ਸੋਡਾ ਲਿਆਈ, ਮਿੱਠਾ ਸੋਡਾ ਲਿਆ ਕੇ ਫੇਰ ਪਾਇਆ ਸਾਗ 'ਚ। ਹੁਣ ਦੇਖੋ ਕੀ ਤਾਰੇ ਦਿਸੇ ਹੋਣਗੇ ਉਹਨਾਂ ਨੂੰ, ਕਿੰਨੀ ਕੁ ਕੋਈ ਤਕਲੀਫ ਪਹੁੰਚੀ ਹੋਊਗੀ। ਦੇਖੋ ਹੁਣ ਦੱਸਣਗੇ, ਕਿਤੋਂ ਤਾਂ ਪਤਾ ਲੱਗੂ ਹੀ, ਕਿਤੋਂ ਤਾਂ ਕੁਛ ਆਖਣਗੀ ਵੀ ਸਾਨੂੰ ਕਿੰਨੀ ਕੁ ਔਖਾਈ ਪਹੁੰਚੀ ਆ ਚੋਰੀਆਂ ਸਾਗ ਲਿਆਂਦੇ ਦੀ ਤੇ ਖਾਦੇ ਦੀ।
ਮੈਂ ਮਰ ਜਾ, ਮੈਂ ਤਾਂ ਮਸਾਂ ਰਾਤ ਕੱਢੀ ਐ। ਤੜਕੇ ਸਦੇਹਾ ਉੱਠ ਕੇ ਟੀਕਾ ਲਵਾ ਕੇ ਲਿਆਈ ਡਾਕਟਰ ਦੇ। ਡਾਕਟਰ ਕਹਿੰਦਾ ਵੀ ਸਾਗ 'ਚ ਕੁਛ ਸੀਗਾ ਤਾਂ ਭਾਈ ਤੁਹਾਨੂੰ ਇੰਨਾ ਉਹੀ ਗੱਲ ਸਾਰੀ ਰਾਤ ਨਹੀਂ ਟਿਕੀ। ਮੈਂ ਤਾਂ ਸਾਰੀ ਰਾਤ ਤੁਰੀ ਫਿਰੀ, ਨਾ ਨੀਂਦ ਆਵੇ ਰਾਤ ਨੂੰ ਮਚਾਉਣੀ, ਪਾਣੀ ਪੀ ਲਿਆ ਕਰਾਂ, ਕਦੇ ਫਲੈਸ਼ 'ਚ ਜਾਇਆ ਕਰਾਂ। ਉਹੀ ਗੱਲ ਸਾਰੀ ਰਾਤ ਢਿੱਡ ਦੁਖੀ ਗਿਆ। ਇਹ ਤਾਈ ਨੇ ਗਲਣੀ ਨੇ ਇਹ ਜਿਹਾ ਸਾਗ 'ਚ ਪਾਇਆ ਕੀ ਸੀ? ਫਿਰ ਜੇ ਇਹ ਪਾਇਆ ਹੁੰਦਾ ਆਪ ਕਿਵੇਂ ਖਾਂਦੀ? ਇਹ ਤਾਂ ਕੋਈ ਚਲਾਕੀ ਲੱਗਦੀ ਹੈ ਤਾਈ ਦੀ, ਜਾਂ ਨਾ ਤਾਈ ਨੇ ਕੋਈ ਕੁਛ ਕਰਿਆ। ਅਸਲ ਤਾਂ ਤਾਈ ਨੂੰ ਪਤਾ ਹੋਊ। ਤਾਈ ਕੋਲੇ ਜਾ ਕੇ ਆਉਣੀ ਆ ਵੀ ਤਾਈ ਕੀ ਗੱਲ ਸੀ, ਜੇ ਤੂੰ ਮੰਗਿਆ ਦਿੱਤਾ ਨਹੀਂ ਭਾਈ ਅਸੀਂ ਲੈ ਗਏ ਚੱਕ ਕੇ, ਤੇ ਫਿਰ ਏਡੀ ਕਿੱਡੀ ਕੁ ਗੱਲ ਸੀ ਵੀ ਇਹੋ ਜਿਹਾ ਸਾਗ ਤੂੰ ਬਣਾਉਂਦੀ ਕਿਵੇਂ ਐ? ਪਰ ਤਾਂ ਇਹੋ ਜਿਹਾ ਸਵਾਦ ਬਣਾਉਂਦੀ ਸੀ, ਐਤਕੀ ਪਤਾ ਨਹੀਂ ਕੀ ਪਾਤਾ ਸਾਗ 'ਚ। ਮੈਨੂੰ ਤਾਂ ਲੱਗਦਾ ਨੂਣ ਦੀ ਥਾਂ ਭੁੱਲ ਕੇ ਨੇ ਕੁਛ ਹੋਰ ਹੀ ਪਾਤਾ ਸਾਗ 'ਚ। ਉਹ ਖੜੀ ਐ ਲੈ ਤਾਈ।
ਹਾਂ ਭਾਈ।
ਤਾਈ, ਪਹਿਲਾਂ ਮੈਨੂੰ ਐਂ ਦੱਸ ਵੀ ਜਿਹੜਾ ਤੇ ਸਾਗ ਬਣਾਇਆ ਸੀ ਕੱਲ, ਸਾਗ 'ਚ ਪਾਇਆ ਕੀ ਸੀ?
ਸਾਗ 'ਚ ਭਾਈ ਮੈਂ ਕੀ ਪਾਉਣਾ ਸੀ? ਸਾਗ 'ਚ ਬਸ ਆਹੀ ਨੂਣ ਮਿਰਚ ਪਾਇਆ ਭਾਈ, ਤੜਕਾ ਲਾਇਆ ਸੀ, ਆਦਾ ਗੰਢਾ ਪਾਇਆ ਸੀ, ਹੋਰ ਕੀ ਪਾਉਣਾ ਸੀ?
ਤਾਈ, ਆਧਾ ਗੰਢਾ ਤਾਂ ਮੈਂ ਚੱਕ ਕੇ ਲੈ ਗਈ ਸੀ, ਮੈਂ ਘਰੇ ਜਾ ਕੇ ਤੜਕਾ ਵੀ ਲਾਇਆ ਸੀ। ਗੱਲ ਕਰਨਾ, ਸਾਗ 'ਚ ਐਂ ਲੱਗਦਾ ਸੀ ਜਿਵੇਂ ਚਿੱਟਾ ਚਿੱਟਾ ਉੱਤੇ ਨੂਣ ਫਿਰਦਾ ਹੁੰਦਾ, ਉਹ ਕੀ ਸੀ ਸਾਗ 'ਚ?
ਨੂਣ ਪਾਇਆ ਸੀ ਭਾਈ, ਫਿਰ ਰਿੰਨਣ ਵੇਲੇ ਫੇਰ ਹੀ ਸਾਗ ਦੇ ਖਰੀਦਾ ਤੇ ਢਲਦਾ ਹੈਗਾ। ਨੂਣ ਤਾਂ ਫਿਰ ਮੈਂ ਪਾਇਆ ਹੀ ਸੀ।
ਨੂਣ ਤਾਂ ਦੇਖ ਪਾਇਆ ਸੀ ਤਾਈ। ਦੇਖ ਮੈਂ ਤੈਨੂੰ ਦੱਸਾਂ, ਅਸੀਂ ਆਏ ਸੀ ਤੇਥੋਂ ਸਾਗ ਮੰਗਣ, ਤੈਂ ਦੇਤਾ ਸਾਗ ਤੋਂ ਚਿੱਟਾ ਜਵਾਬ। ਸਾਨੂੰ ਆ ਗਿਆ ਗੁੱਸਾ ਭਈ ਅਸੀਂ ਆਖਿਆ ਜਦੋਂ ਤਾਈ ਨੇ ਸਾਗ ਮੰਗਿਆ ਨਹੀਂ ਦਿੱਤਾ, ਅਸੀਂ ਲੈ ਗਏ ਚੱਕ ਕੇ। ਕੁਛ ਤਾਂ ਤੂੰ ਕਰੀ ਏ ਸ਼ੈਤਾਨੀ ਤਾਈ, ਮੈਨੂੰ ਸਿੱਧੀ ਸਿੱਧੀ ਦੱਸ ਦੇ ਵੀ ਸਾਗ 'ਚ ਹੈ ਕੀ ਸੀ। ਨਹੀਂ ਤਾਂ ਮੈਂ ਡਾਕਟਰ ਦੇ ਟੀਕਾ ਲਵਾਇਆ ਤੇ ਨਾਲੇ ਮੈਂ ਸਾਰੀ ਰਾਤ ਨਹੀਂ ਟਿਕੀ, ਸਾਰੀ ਰਾਤ ਤੁਰੀ ਫਿਰੀ, ਤੇ ਅਜੇ ਉਹਦਾ ਵਿਚਾਰੇ ਦਾ ਪਤਾ ਨਹੀਂ ਕੀ ਹਾਲ ਹੋਊਗਾ ਦੂਜੇ ਦਾ।
ਤੇ ਜਾ ਬਣ ਗਿਆ ਹੋਊ ਭਾਈ ਤੇਰਾ ਸਾਗ ਨਾਲ। ਹੋਰ ਹੁਣ ਤੇਰਾ ਸਾਗ ਨਾਲ ਮੈਂ ਕੀ ਪਾਉਣਾ ਸੀ ਸਾਗ 'ਚ? ਹੋਰ ਕੀ ਮੈਂ ਕੋਈ ਦੱਸ ਕੋਈ ਜ਼ਹਿਰ ਪਾਤੀ ਭਾਈ ਸਾਗ 'ਚ?
ਜ਼ਹਿਰ ਤਾਂ ਨਹੀਂ ਸੀਗੀ ਤਾਈ, ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਹੈ, ਵੀ ਸਾਗ 'ਚ ਤਾਂ ਪੱਕਾ ਮਿੱਠਾ ਸੋਡਾ ਪਾਇਆ ਸੀ। ਐਂ ਦੱਸ ਦੇ ਵੀ ਫਿਰ ਜੇ ਮਿੱਠਾ ਸੋਡਾ ਪਾਇਆ ਸੀ, ਉਹਨੂੰ ਤੂੰ ਕਿਵੇਂ ਖਾਂਦੀ?
ਨਾ ਭਾਈ, ਮੈਂ ਤਾਂ ਖਾਧਾ ਹੀ ਨਹੀਂ, ਮੈਂ ਕਿੱਥੋਂ ਨਾਲ ਮੈਂ ਖਾਧਾ, ਤੂੰ ਤਾਂ ਸਾਰਾ ਚੱਕ ਕੇ ਲੈ ਗਏ।
ਤੇ ਫਿਰ ਮੈਨੂੰ ਐਂ ਦੱਸ, ਤੂੰ ਮਿੱਠਾ ਸੋਡਾ ਕਿਹੜੇ ਵੇਲੇ ਪਾਤਾ ਉਹ 'ਚ ਸਾਗ 'ਚ? ਮਿੱਠਾ ਸੋਡਾ ਤਾਂ ਸੀਗਾ ਤਾਈ, ਮੰਨਣਾ ਸਿੱਧੀ ਮੰਨ ਜਾ ਮੇਰੇ ਕੋਲੇ ਕੇਰਾ, ਮੈਨੂੰ ਐਂ ਦੱਸ ਦੇ ਵੀ ਹਾਂ ਭਾਈ ਪਾਇਆ ਸੀ, ਫਿਰ ਮੈਨੂੰ ਵਹਿਮ ਨਾ ਰਹੇ, ਨਹੀਂ ਮੈਨੂੰ ਮਾਨਸਾ ਜਾਣਾ ਪਊ, ਮਾਨਸਾ ਦਿਖਾ ਕੇ ਆਉਂ ਡਾਕਟਰ ਦੇ।
ਫਿਰ ਭਾਈ ਤੂੰ ਤੜਕੇ ਦੀ ਵਗ ਜਾਂਦੀ ਭਾਈ, ਤੂੰ ਦਿਖਾ ਆਉਂਦੀ ਮਾਨਸਾ, ਜੇ ਤੈਨੂੰ ਵਹਿਮ ਸੀ ਕਿਸੇ ਗੱਲ ਦਾ ਵੀ ਕੁਛ ਪਾਇਆ ਸੀ।
ਦੇਖ ਤਾਈ, ਸਾਗ ਤਾਂ ਅੱਗੇ ਵੀ ਖਾਂਦੇ ਆ, ਅੱਗੇ ਕਿਹੜਾ ਇੰਨਾ ਉਹੀ ਗੱਲ, ਅੱਗੇ ਤਾਂ ਕਦੇ ਸਾਗ ਨਾਲ ਤੇਜ਼ਾਬ ਨਹੀਂ ਬਣਿਆ, ਤੇ ਆਹ ਸਾਗ ਨਾਲ ਤੇਰੇ ਨਾਲ ਤੇਜ਼ਾਬ ਕਿਵੇਂ ਬਣ ਗਿਆ? ਨਹੀਂ ਤੇਜ਼ਾਬ ਬਣਿਆ ਹੁੰਦਾ, ਤੇਜ਼ਾਬ ਨਾਲ ਉਲਟੀ ਆ ਜਾਂਦੀ ਆ ਬੰਦੇ ਨੂੰ, ਐ ਥੋੜੀ ਹੁੰਦਾ ਬੰਦੇ ਦਾ ਬੁਰਾ ਹਾਲ।
ਮੈਂ ਕਦੋਂ ਭਾਈ ਤੁਹਾਡੇ ਘਰੇ ਗਈ, ਫਿਰ ਹੁਣ ਮੈਂ ਹੋਰ ਕੀ ਕਰਾਂ? ਮੈਂ ਆਖਿਆ ਚੱਲ ਮੇਰਾ ਸਾਗ ਗਿਆ ਤਾਂ ਗਿਆ, ਰਿੰਨੇ ਰੜਾਇਆ ਤਾਂ ਸਾਰਾ ਦੇਗ ਭਰੀ ਹੋਈ, ਤੇ ਮੈਂ ਤਾਂ ਫਿਰ ਇੱਕ ਵਿਆਹ ਤੋਂ ਹੋਰ ਖੇਡੀ, ਫਿਰ ਮੈਂ ਉਹਨੂੰ ਹੋਰ ਕੀ ਕਰਾਂ? ਮਿੱਠਾ ਸੋਡਾ ਲੈ ਗਈ ਭਾਈ ਮੈਂ ਤਾਂ 10 ਰੁਪਈਆਂ ਦਾ, ਤੇ ਤੂੰ ਤਾਂ ਲੱਗ ਗਈ ਰੋਟੀ ਬਣਾਉਣ ਰਸੋਈ 'ਚ, ਤੇ ਮੈਂ ਤਾਂ ਸਾਰਾ ਸਾਗ ਪਿਆ ਸੀ ਬਾਹਰ ਉੱਤੇ ਭੁੱਕੇ ਹੀ, ਫਿਰ ਹੋਰ ਮੈਂ ਕੀ ਕਰਾਂ?
ਦੇਖ ਤਾਈ, ਮੰਨ ਗਈ ਨਾ, ਮੈਂ ਵੀ ਕਹਾਂ ਵੀ ਸਾਗ ਚਿੱਟਾ ਚਿੱਟਾ ਕਿਉਂ ਹੋ ਗਿਆ ਉੱਤੋਂ। ਮੈਂ ਕਿਹਾ ਚੱਲ ਮੈਂ ਘਿਓ ਪਾਤਾ, ਉਹੀ ਠੰਡ ਹੈ, ਘਿਓ ਜੰਮ ਗਿਆ, ਨਾਲੇ ਵਿਚਾਰਾ ਉਹੀ ਗੱਲ ਹੋਰ ਆੜਤਾ ਹੋ ਦੂਜਾ।
ਰੜ ਜੇ ਭਾਈ, ਫਿਰ ਮੈਂ ਕੀ ਕਰਾਂ ਫਿਰ ਹੁਣ?
ਹਾਂ ਤਾਈਏ,
ਉਹ ਤੁਸੀਂ ਚੋਰੀਆਂ ਚੱਕ ਕੇ ਲੈ ਗਏ, ਕਿੰਨਾ ਮੈਂ ਸਾਨੂੰ ਜਵਾਬ ਦੇਤਾ ਵੀ ਭਾਈ ਮੈਂ ਤਾਂ ਮਸਾ ਰਿੰਨਿਆਗਾ, ਤੁਸੀਂ ਚੋਰੀ ਕਰਕੇ ਲੈ ਗਏ ਸਾਗ।
ਓਏ ਐਦੂ ਨੂੰ ਤਾਂ ਤੇਰਾ ਜਵਾਬ ਹੀ ਚੰਗਾ ਸੀ, ਅਸੀਂ ਸਾਗ ਹੀ ਨਾ ਖਾਂਦੇ, ਜਿਹੜਾ ਉਹ ਦੋ ਜਾਣੀਆਂ ਨੇ ਦਿੱਤਾ ਸੀ, ਮੈਂ ਉਸੇ ਨੂੰ ਤੜਕਾ ਲਾ ਲਾਂਦੀ। ਆ ਤੇਰੇ ਸਾਗ ਨੇ ਤਾਂ ਮੇਰਾ ਉਹ ਵੀ ਸਾਗ ਗਲਵਾਤਾ, ਹਰ ਕੇ ਤੜਕੇ ਦਾਣੇ ਚ ਪਾਇਆ ਚੱਕ ਕੇ।
ਚੰਗਾ ਵਧੀਆ ਹੋ ਗਿਆ ਫਿਰ, ਨਾ ਮੈਂ ਖਾਦਾ ਨਾ ਤੁਸੀਂ ਖਾਦਾ, ਨਾ ਮੇਰੇ ਕੰਮ ਆਇਆ ਨਾ ਤੁਹਾਡੇ ਕੰਮ ਆਇਆ।
ਹਾਂ ਨਾ ਹੁਣ ਇੱਥੇ ਖੜੀ ਕਰਦੀ ਐ,
ਮੈਂ ਤਾਂ ਹੁਣ ਮੈਂ ਸਾਗ ਤੋੜਦੀ ਆਂ, ਮੇਥੇ ਤੋੜਦੀ ਆਂ, ਪਾਲਕ ਖੜੀ ਐ, ਹਰੇ ਗੰਢੇ ਖੜੇ, ਤੇ ਮੈਂ ਤਾਂ ਹੁਣ ਅੱਜ ਹੋਰ ਬਣਾ ਲੂੰਗੀ। ਚੱਲ ਹੋਰ ਭਾਈ ਲੱਕੜ ਮੱਚ ਜੂਗੀ।
ਐਂ ਕਰਤਾ ਹੀ ਤੂੰ ਲੱਕੜ ਲਾ ਕੇ ਅੱਜ ਬਣਾ ਸਾਗ, ਤੇ ਅੱਜ ਮੈਂ ਤੇਥੋਂ ਨਾ ਸਾਗ ਧੱਕੇ ਨਾਲ ਚਾਰ ਕੜਛੀਆਂ ਪਵਾ ਕੇ ਲਿਜਾਊਂਗੀ, ਤੇ ਫੇਰ ਤੂੰ ਦੇਖੀ। ਤੇ ਜਾਂ ਫਿਰ ਦੇਖ ਲੈ ਫਿਰ, ਜੇ ਅੱਜ ਸਾਗ ਨਾ ਦਿੱਤਾ ਤੇਰੇ ਨਾਲ ਉਹੀ ਕਰੂੰ, ਧਾਰ ਕੱਢਣ ਤਾਂ ਤੂੰ ਵੀ ਜਾਂਦੀ ਐ ਸਾਗ ਧਰ ਕੇ, ਜੇ ਮਿੱਠਾ ਸੋਡਾ ਪਾ ਗਈ ਨਾ ਉਹੀ ਗੱਲ ਆ, ਤੂੰ ਤਾਂ ਇੱਕ ਚਮਚਾ ਪਾਇਆ ਸੀ, ਮੈਂ ਚਾਰ ਚਮਚੇ ਪਾ ਜੂੰ, ਜਿਹੜੀ ਤੈਨੂੰ ਜਮੀ ਟੇਕ ਨਾ ਆਵੇ, ਜਿਹੜੀ 4-5 ਦਿਨ ਨਾ ਸੁਰਤ ਆਵੇ ਤੈਨੂੰ।
ਚੱਲ ਕੋਈ ਨਾ ਫਿਰ, ਚੱਲ ਦੇਖੀ ਜਾਊਗੀ ਫੇਰ ਕਿਤੇ ਤੂੰ ਪਾਵੇਂਗੀ।
ਦੇਖ
ਇਹ ਕੀ ਪਤਾ ਮੈਂ ਗੇਟ ਡਾਲਾਂ ਭਾਈ।
ਸਾਗ ਤਾਂ ਤੂੰ ਬਣਾ, ਸਾਗ ਤਾਂ ਮੈਂ ਅੱਜ ਵੀ ਲੈ ਕੇ ਜਾਊਂਗੀ, ਮੈਂ ਤੈਨੂੰ ਦੱਸਾਂ ਸਾਗ ਤੇਰਾ ਰਿੱਝ ਜਾਣ ਦੇ, ਲੈ ਕੇ ਫਿਰ ਵੀ ਜਾਊਂ।
ਤੈਨੂੰ ਭਾਈ ਜਮੀ ਨੀ ਹਨਾ ਸ਼ਰਮ ਕਿ ਮੈਂ ਸਾਗ ਅੱਜ ਵੀ ਲੈ ਕੇ ਜਾਊਂ, ਤੁਸੀਂ ਅੱਜ ਵੀ ਨੀ ਖਾਣ ਦਿੰਦੇ ਹੈ ਰਿੰਨ ਕੇ।
ਸ਼ਰਮ ਕਾਹਦੀ ਐ? ਨਾ ਖਾਣ ਨਹੀਂ ਦਿੰਦੇ, ਤੂੰ ਕਿਸੇ ਨੂੰ ਖਾਣ ਦਿੱਤਾ? ਜੇ ਅਸੀਂ ਲੈ ਗਏ ਸੀ ਚੱਕ ਕੇ ਫਿਰ ਅਸੀਂ ਖਾ ਲਾਂਦੇ, ਤੂੰ ਉਹ 'ਚ ਮਿੱਠਾ ਸੋਡਾ ਕਿਉਂ ਪਾ ਕੇ ਆਈ ਐ?
ਚੱਲ ਕੋਈ ਨਾ ਭਾਈ ਦੇਖੂੰਗੀ, ਮੈਂ ਤਾਂ ਹੁਣ ਧਰਦੀ ਆਂ ਭਾਈ, ਕਵੇਲਾ ਹੋ ਜਾਊਗਾ, ਤੇ ਤੂੰ ਜਾ ਭਾਈ ਆਪਦੇ ਘਰੇ।
ਚੱਲ ਕੋਈ ਨੀ ਤਾਈ, ਜਦੋਂ ਤੂੰ ਰਿੰਨ ਲਿਆ ਨਾ ਉਦੋਂ ਲੈ ਕੇ ਆਉਂਗੀ ਭਾਂਡਾ। ਸਾਗ ਤਾਂ ਮੈਂ ਅੱਜ ਪੱਕਾ ਲੈ ਕੇ ਜਾਊਂਗੀ, ਜੇ ਅੱਜ ਨਾ ਦਿੱਤਾ ਨਾ ਤੇ ਫਿਰ ਤੂੰ ਦੇਖ ਲਈ ਤੇਰੇ ਨਾਲ ਕੀ ਬਣਦੀ ਏ, ਮੇਰੇ ਨਾਲ ਜਿਹੜੀ ਬਣਨੀ ਸੀ ਬਣ ਹਟੀ।
ਚੱਲ ਕੋਈ ਨਾ ਕਦੋਂ ਬਣੂਗੀ ਦੇਖੀ ਜਾਊ, ਇਹ ਕੀ ਪਤਾ ਮੈਂ ਘਰੇ ਨਾ ਲੱਗੀ, ਮੈਂ ਗੇਟ ਹੀ ਡਾਲਾਂ।
ਹਾਂ ਹਾਂ, ਮੈਂ ਤਾਂ ਉਹੀ ਗੱਲ, ਮੈਂ ਤਾਂ ਤੜਕੇ ਰੋਟੀ ਵੀ ਨਹੀਂ ਖਾਧੀ, ਤੜਕੇ ਪੀਸ ਖਾਧੇ ਦੁਕਾਨ ਤੋਂ ਲਿਆ ਕੇ।
ਚੱਲ ਕੋਈ ਨਾ, ਦੁਬਾਰੇ ਨੀ ਚੋਰੀ ਕਰੋਗੇ, ਆਈ ਹੁੰਦੀ ਹੁੰਦੀ ਆ ਚੋਰੀ ਦੀ ਚੀਜ਼ ਨਾਲ ਤਾਂ ਫੇਰ ਦੁੱਖੀ ਪੈਂਦਾ ਹੁੰਦਾ।
ਤੇ ਫਿਰ ਸੈਂਦਕ ਦੇ ਦਾਂਦੀ, ਐਡੀ ਕਿੱਡੀ ਇੱਕ ਚੀਜ਼ ਐ, ਜੇ ਮੰਗਿਆ ਤਾਂ ਦੋ ਕੜਛੀਆਂ ਦੇ ਦਾਂਦੀ, ਮੈਂ ਕਾਹਨੂੰ ਚੋਰੀ ਕਰਦੀ?
ਨਾ ਦੋ ਕਠ
ਨਾਲੇ ਦੇਖ ਮੇਰੇ ਦਿਮਾਗ 'ਚ ਆਈਡੀਆ ਨਹੀਂ ਸੀ ਇਹ ਚੋਰੀ ਵਾਲਾ, ਚੋਰੀ ਤਾਂ ਉਹਨੇ ਕਰਾਈ ਸੀ ਗਰਲਾਲ ਨੇ, ਉਹ ਕਹਿੰਦਾ ਚੋਰੀਓਂ ਲੈ ਚੱਲ, ਅੱਧਾ ਤੂੰ ਰੱਖ ਲਈ ਅੱਧਾ ਮੈਂ ਰੱਖ ਲੂੰ, ਅਸੀਂ ਲੈ ਗਏ ਚੱਕ ਕੇ। ਕੋਈ ਗੱਲ ਨਹੀਂ ਹੁਣ
ਚੱਲ ਕੋਈ ਨਾ ਫੇਰ, ਨਾਲੇ ਉਹਨੂੰ ਪਤਾ ਲੱਗ ਗਿਆ ਹੂ ਫੇਰ ਵੀ ਚੋਰੀਆਂ ਚੁਕਾ ਕੇ ਲੈ ਕੇ ਗਿਆ। ਸਿਆਣਾ ਬਿਆਣਾ ਸੀ, ਤੈਨੂੰ ਕਹਿ ਦਿੰਦਾ ਵੀ ਆਪਾਂ ਚੋਰੀ ਨੀ ਕਰਦੇ ਤਾਈ ਦੀ ਸਾਗ ਦੀ, ਉਹਨੇ ਵੀ ਤੈਨੂੰ ਦੇਖ ਸਹਾਰਾ ਦੇਤਾ।
ਤਾਈ। ਚੱਲ ਮੈਂ ਤਾਂ ਉਹੀ ਗੱਲ ਕਿਵੇਂ ਨਾ ਕਿਵੇਂ ਆਪਦਾ ਟੀਕਾ ਟੂਕਾ ਲਵਾ ਕੇ, ਮੇਰੇ ਤੇ ਗੋਲੀਆਂ ਪਈਆਂ ਸੀ, ਗੋਲੀਆਂ ਗਾਲੀਆਂ ਲੈ ਲਈਆਂ, ਟਾਈਮ ਪਾਸ ਹੋ ਗਿਆ। ਉਹਦੇ ਤਾਂ ਵਿਚਾਰੇ ਦਾ ਪਤਾ ਲੈ ਲੈਂਦੀ, ਉਹਦੀ ਤਾਂ ਮਾਂ ਵੀ ਨਹੀਂ ਇੱਥੇ।
ਚੱਲ ਕੋਈ ਨਾ ਦੇਖੂੰਗੀ, ਪਤਾ ਲੈਣ ਗਿਆ ਤਾਂ ਜਾਊਂਗੀ, ਨਹੀਂ ਦੇਖੀ ਜਾਊ ਭਾਈ, ਮੈਂ ਤਾਂ ਇਹਦਾ ਸਾਗ ਧਰਦੀ ਆਂ ਹੁਣ ਕੇਰਾਂ।
ਧਰ ਲਾ, ਕੋਈ ਨਹੀਂ ਲੈ ਕੇ ਜਾਊਂ ਫਿਰ।
ਲੈ, ਆਈ ਆ ਲਾਂਭਾ ਦੇਣ, ਚੋਰੀ ਕਰਕੇ ਤੂੰ ਨਹੀਂ ਸੀ ਸਾਗ ਲੈ ਕੇ ਗਈ, ਮੁੜ ਕੇ ਤਾਂ ਨੀ ਤੂੰ ਚੋਰੀਆਂ ਸਾਗ ਚੱਕ ਕੇ ਲੈ ਕੇ ਜਾਵੇਂਗੀ। ਜੇ ਲੈ ਕੇ ਜਾਇਆ ਕਰੇਂਗੀ ਤਾਂ ਸੈਂਤਕ ਲੈ ਕੇ ਜਾਇਆ ਕਰੇਂਗੀ। ਮੈਂ ਵੀ ਜਾਣ ਕੇ ਪਾਇਆ ਸੀ ਮਿੱਠਾ ਸੋਡਾ, ਮੈਂ ਕਿਹਾ ਲੱਗਣ ਦੇ ਪਤਾ ਸਾਰੀ ਰਾਤ ਤਾਂ ਨਹੀਂ ਸੌਂ ਜਾਣਗੇ।
ਡਾਕਟਰ ਦੇ ਜਾ ਕੇ ਆਉਨੇ ਆ। ਇਹ ਸਾਗ ਖਾਦਾ ਹੈਗਾ, ਉਹ ਸਾਰਾ ਪੇਟ ਹੀ ਦੁਖੀ ਜਾਂਦਾ ਹੈ, ਕੀੜਾ ਉੱਠੀ ਜਾਂਦਾ ਹੈ।
ਕਿਵੇਂ ਹੋ?
ਹਰਪ੍ਰੀਤ, ਆ ਸਾਗ 'ਚ ਪਤਾ ਨਹੀਂ ਕੀ ਸੀਗਾ ਤਾਈ ਕੇ। ਉਹ ਮੈਂ ਤਾਂ ਦਵਾਈ ਲੈਣ ਜਾਨਾਗਾ, ਮੇਰੇ ਤਾਂ ਕੀੜੇ ਹੀ ਉੱਠੀ ਜਾਂਦਾ ਹੈਗਾ ਪੇਟ 'ਚ।
ਨਾ ਤੁਸੀਂ ਤੜਕੇ ਦਾ ਟੀਕਾ ਟੂਕਾ ਲਵਾਇਆ ਨਹੀਂ ਫਿਰਦੇ ਹੋ?
ਉਹ ਮੈਂ ਤਾਂ ਕਈ ਵਾਰੀ ਗੋਲੀਆਂ ਲਿਆਇਆ। ਉਹ ਕੀ ਗੱਲ ਸੀ, ਮੈਨੂੰ ਗੱਲ ਸਮਝ ਨਹੀਂ ਆਈ ਵੀ ਸਾਗ 'ਚ ਹੀ ਨਾ ਹੋਵੇ ਕਿਤੇ ਕੁਛ।
ਸਾਗ 'ਚ ਕੁਛ ਨਹੀਂ ਸੀਗਾ, ਸਾਗ 'ਚ ਤਾਂ ਤਾਈ ਪਾ ਕੇ ਆਈ ਸੀ ਕੁਛ।
ਸਾਗ 'ਚ ਪਾ ਕੇ ਆਈ ਸੀਗੀ?
ਆਹੋ, ਤੁਸੀਂ ਤਾਂ ਦੇਖੋ ਉਦੋਂ ਬਾਗੇ ਘਰੇ, ਮੈਂ ਕਿਹਾ ਮੈਂ ਤੜਕਾ ਲਾ ਲਾਂ ਤੇ ਤੜਕਾ ਲਾ ਕੇ ਤੇ ਫਿਰ ਚੱਲ ਮੈਂ ਫੜਾ ਦੂੰਗੀ। ਕਹਿਣਾ ਦੇਖ ਤੂੰ ਚੱਕ ਕੇ ਉੱਡ ਗਿਆ, ਫਿਰ ਤੁਹਾਡੇ ਘਰੋਂ ਮੈਨੂੰ ਲਿਆਉਣਾ ਪਿਆ ਤੈਨੂੰ ਵਡਿਆ ਕੇ ਸਾਗ, ਵੀ ਮੈਂ ਤੜਕਾ ਲਾਉਣੀ ਆ, ਤੈਨੂੰ ਤੜਕਾ ਨਹੀਂ ਲਾਉਣਾ ਆਉਣਾ, ਨੂਣ ਮਿਰਚ ਪਾ ਕੇ ਤੜਕਾ ਲਾ ਕੇ ਮੈਂ ਤਾਂ ਲੱਗੀ ਬਾਜਰੇ ਦੀਆਂ ਰੋਟੀਆਂ ਪਕਾਉਣ। ਤੇ
ਮੈਨੂੰ ਤਾਂ ਲੱਗਦਾ ਤੂੰ ਹੀ ਨਾ ਕੁਛ ਪਾਇਆ ਹੋਵੇ।
ਮੇਰੀ ਗੱਲ ਤਾਂ ਸੁਣ ਲੈ ਪੂਰੀ, ਗੱਲ ਦੱਸੀ ਤਾਂ ਜਾਨੀ ਆ, ਭਲਾ ਮੈਂ ਕਿਉਂ ਪਾਉਂਗੀ?
ਮੇਰੇ ਦਾ ਕੀੜਾ ਉੱਠਿਆ, ਤੂੰ ਗੱਲ ਗੱਲ ਦੱਸੀ ਜਾਨੀ ਐ।
ਤੇ ਫਿਰ ਹੁਣ ਮੈਂ ਤਾਂ ਟੀਕਾ ਲਵਾ ਲਿਆ, ਤੂੰ ਟੀਕਾ ਨਹੀਂ ਲਵਾਇਆ।
ਮੈਂ ਟੀਕਾ ਲਵਾ ਕੇ ਲਿਆਵਾਂ ਡਾਕਟਰ ਤੋਂ ਫਿਰ।
ਟੀਕਾ ਤਾਂ ਤੁਸੀਂ ਲਵਾ ਲਿਆਏ ਹੋ, ਤੁਸੀਂ ਤਾਂ ਤੜਕੇ ਦੀ ਲਵਾਉਣਾ ਸੀ। ਗੱਲ ਕਰਨਾ, ਤਾਈ ਨੇ ਮਿੱਠਾ ਸੋਡਾ ਪਾਤਾ ਸੀ ਸਾਗ 'ਚ।
ਅੱਛਾ, ਤਾਈ ਪਾ ਕੇ ਆਈ ਐ ਮਿੱਠਾ ਸੋਡਾ?
ਹੋਰ ਸਾਡੇ ਘਰੇ ਜਾ ਕੇ ਪਾਇਆ ਹੀ, ਤੜਕੇ ਲਾਏ ਪਏ ਨੂੰ।
ਬਾਲੀ ਸ਼ਹਿਰ ਹੈ ਤਾਈ ਤਾਂ।
ਤੇ ਜਦੋਂ ਮੈਂ ਸੋਨੂੰ ਪਾ ਕੇ ਦਿੱਤਾ, ਮੈਂ ਸਮਾਰ ਕੇ ਰਲਾ ਕੇ ਪਾਤਾ, ਉਹ ਉੱਤੇ ਪਾ ਕੇ ਆਈ ਸੀ।
ਉਹ ਆਪਾਂ ਵੀ ਓਹੋ, ਆਪਾਂ ਨੂੰ ਤਾਂ ਐਸੀ ਲੈ ਸਾਗ ਚੋਰੀ ਕਰਕੇ ਲੈ ਗਏ ਹਨਾ, ਵੀ ਤਾਈ ਦਾ ਵਿਚਾਰੀ ਹੁਣ ਮੂੰਗੀ ਦੇ ਦਾਲ ਨਾਲ ਰੋਟੀਆਂ ਖਾਊਗੀ, ਜੇ ਆਪਣੇ ਨਾਲ ਕੀ ਕਰੀ ਉਹਨੇ।
ਹਾਂ
ਉਹ ਕਿਸੇ ਦਾ ਸਾਗ ਚੱਕਣਾ ਵੀ ਨਹੀਂ ਚਾਹੀਦਾ, ਚੋਰੀ ਕਰਨੀ ਮਾੜੀ ਹੈ ਹਨਾ। ਆਪਾਂ ਨੂੰ ਤਾਂ ਫਲ ਹੀ ਮਿਲ ਗਿਆ ਲੈ।
ਆਹੋ, ਲੋਕ ਅੱਕ ਜਾਂਦੇ ਆ, ਜਿਵੇਂ ਕਹਿੰਦੇ ਹੁੰਦੇ ਸਾਗ ਮੰਗਤਿਆਂ ਤੋਂ ਦੁਨੀਆ ਅੱਕ ਜਾਂਦੀ ਐ।
ਚੱਲ ਮੈਂ ਇੱਥੋਂ ਨਹੀਂ ਵਾਲੀਆਂ ਗੱਲਾਂ ਹੁੰਦੀਆਂ, ਮੈਂ ਤਾਂ ਹੁਣ ਟੀਕਾ ਲਵਾ ਕੇ ਲਿਆਉਣਾ, ਕਿਹੜਾ ਉੱਠ ਜਾਂਦਾ।
ਅੱਜ ਕੱਲ ਟਾਈਮ ਨਹੀਂ ਹੈਗਾ। ਲੈ ਟੀਕਾ ਕੀ ਲਵਾ ਕੇ ਲਿਆਉਂਦੇ ਹੋ? ਟੀਕਾ ਤਾਂ ਲਵਾ ਲਿਆਏ ਹੋ। ਮੈਂ ਤੁਹਾਨੂੰ ਐ ਕਹਿੰਦੀ ਆ ਵੀ ਤਾਈ ਅੱਜ ਫੇਰ ਸਾਗ ਧਰਦੀ ਐ।
ਨਾ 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 ਨਾ, ਸ਼ੁਕਰ ਰੱਬ ਦਾ ਮੈਂ ਨਹੀਂ ਸਾਗ ਲਿਆਂਦਾ ਤਾਈ ਕਾ।
ਅੱਛਾ, ਤੂੰ ਤਾਂ ਰਾਤ ਹੀ ਮਸਾਂ, ਤੁਸੀਂ ਸਾਗ ਵੱਧ ਖਾਂਦੇ ਹੋ ਤਾਂ ਕੌਲਾ ਭਰ ਕੇ ਖਾ ਗਿਆ ਹੋਵੇਗਾ। ਮੈਂ ਤਾਂ ਇੰਨਾ ਕੁ ਖਾਧਾ ਸੀ, ਇੰਨਾ ਨਹੀਂ ਨੁਕਸਾਨ ਕਰਿਆ।
ਉਹ ਮੈਂ ਤਾਂ ਸਾਰਿਆਂ ਨੂੰ ਕਹਿਣਾ, ਤੈਨੂੰ ਵੀ ਕਹਿਣਾ ਹਰਪ੍ਰੀਤ, ਕਿਸੇ ਦਾ ਸਾਗ ਨਾ ਚੋਰੀਆਂ ਨੂੰ ਚੱਕਣਾ ਚਾਹੀਦਾ ਹੈ।
ਹਾਂ
ਉਹ ਅਗਲਾ ਵੀ ਕਿੰਨੀ ਮਿਹਨਤ ਕਰਕੇ ਸਾਗ ਬਣਾਉਂਦਾ ਹੈਗਾ।
ਦੇਖ, ਮੈਂ ਤਾਈ ਨੂੰ ਅੱਜ ਕਿਹਾ, ਮੈਂ ਕਿਹਾ ਤਾਈ ਚੋਰੀ ਜਮਾ ਨਹੀਂ ਸੀ ਕਰਦੇ, ਜਦੋਂ ਤੂੰ ਸਾਨੂੰ ਮੰਗਣ ਆਇਆਂ ਨੂੰ ਦਿੱਤਾ ਨਹੀਂ, ਸਾਨੂੰ ਚੋਰੀ ਕਰਨਾ ਪੈ ਗਿਆ। ਇੱਕ ਤੂੰ ਰਲ ਗਿਆ ਮੇਰੇ ਨਾਲ, ਆਪਾਂ ਦੋਨਾਂ ਨੇ ਚੋਰੀ ਕਰ ਲਈ।
ਤਾਈ ਨੂੰ ਮੈਂ ਲਾਂਬਾ ਜ਼ਰੂਰ ਦੇ ਕੇ ਆਊਂ, ਪਹਿਲਾਂ ਮੈਂ ਟੀਕਾ ਲਵਾ ਲਿਆ ਵਾਂ।
ਦੇਖ ਤਾਈ ਨੂੰ ਅੱਜ ਬਣਾ ਲੈਣ ਦੇ ਸਾਗ, ਮੈਂ ਤਾਂ ਲੈ ਕੇ ਆਉਂਗੀ, ਤੂੰ ਲਿਜਾਈ ਨਾ ਲਿਜਾਈ। ਇਹ ਤਾਂ ਵਿਚਾਰਾ ਬਾਹਲਾ ਖਾ ਗਿਆ ਤਾਂ ਕੌਲਾ ਕੂਲਾ ਭਰ ਕੇ ਖਾ ਗਿਆ, ਇਹਦਾ ਤਾਂ ਕੋਈ ਹਾਲ ਹੀ ਨਹੀਂ, ਤਾਂ ਹਜੇ ਵੀ ਐ ਫਿਰਦਾ ਢਿੱਡ ਫੜੀ। ਮੈਂ ਤਾਂ ਚੰਗੀ ਭਲੀ ਆ, ਮੈਂ ਖਾਦਾ ਥੋੜਾ ਜਿਹਾ ਸੀ। ਲੈ ਤਾਈਏ ਰਿੰਨ ਲਾ ਤੂੰ ਸਾਗ, ਇਹ ਲਿਜਾਵੇ ਨਾ ਲਿਜਾਵੇ, ਮੈਂ ਤਾਂ ਫੇਰ ਵੀ ਲੈ ਕੇ ਜਾਊਂਗੀ। ਕੱਲ ਤਾਂ ਮੈਂ ਡੱਬੀ ਲੈ ਕੇ ਆਈ ਸੀ, ਅੱਜ ਉਦੋਂ ਵੱਡਾ ਡੱਬਾ ਲੈ ਕੇ ਆਊਂ, ਚਾਰ ਕੜਛੀਆਂ ਤਾਂ ਤੇਥੋਂ ਲੈ ਕੇ ਜਾਊਂ।
ਕੀ ਕਰਾਂ ਲੈ, ਹੁਣ ਤਾਂ ਮੈਨੂੰ ਵੀ ਪਛਤਾਵਾ ਲੱਗਿਆ ਪਿਆ। ਚੱਲ ਜਵਾਕ ਚੱਲ ਜੇ ਲੈ ਗਏ ਸੀ ਹਨਾ ਸਾਗ, ਕਿੱਡੀ ਕੁ ਵੱਡੀ ਗੱਲ ਸੀ। ਕੀ ਆਹੀ ਗੱਲ ਮੰਗੂ, ਪਿੰਡਾਂ ਵਾਲਾ ਕੰਮ ਆ, ਦੇਸਾਂ ਦੇ ਸਾਗ ਖੜੇ ਆ ਥਾਂ ਥਾਂ ਤੇ। ਮੈਂ ਤਾਂ ਵਾਲੀ ਵੱਡਾ ਹੂੰ ਤਾਂ ਉਹਨਾਂ ਨਾਲ ਧੋਖਾ ਕਰਿਆ। ਚੱਲ ਲੈ ਗਏ ਸੀ ਰਿੰਨਿਆ ਰਾਇਆ ਆ, ਅੱਜ ਮੈਂ ਹੋਰ ਧਰ ਲੈਂਦੀ, ਕਿੱਡੀ ਕੁ ਗੱਲ ਸੀ ਸਾਗ ਦੀ। ਚੱਲ ਖੇਚ ਲਈ ਸੀ ਵਿਚਾਰੇ, ਚੱਕ ਕੇ ਤਾਂ ਲੈ ਗਏ ਸੀ। ਮੈਂ ਵੀ ਮਿੱਠੇ ਸੋਡੇ ਵਾਲੀ ਨਾ ਗੱਲ ਨਜਾਇਜ਼ ਕਰੀ, ਹੁਣ ਤਾਂ ਲੈ ਮੈਨੂੰ ਵੀ ਪਛਤਾਵਾ ਲੱਗਿਆ ਪਿਆ ਹੈਗਾ। ਲਾਲ ਤਾਂ ਉਹ ਗੱਲ ਵਾਂਗੂ ਪਹਿਲਾਂ ਹਰਪ੍ਰੀਤ ਕਹਿ ਕੇ ਗਈ ਆ ਕਿ ਮੈਂ ਬਿਮਾਰ ਹੋ ਗਈ, ਹਜੇ ਉਹ ਮੁੰਡੇ ਦਾ ਪਤਾ ਨਹੀਂ ਕਿਵੇਂ ਹੋਊਗਾ। ਚੱਲ ਉਹਦੀ ਮਾਂ ਨਹੀਂ ਸੀ ਇੱਥੇ, ਚੱਲ ਆ ਗਿਆ ਸੀ ਲੈਣ ਵਿਚਾਰਾ, ਜੇ ਮੈਂ ਦੋ ਦੋ ਕੜਛੀਆਂ ਪਾ ਦਿੰਦੀ ਦੋਨਾਂ ਨੂੰ ਕਿੰਨੀ ਕੁ ਗੱਲ ਸੀ। ਮੈਂ ਵੀ ਬਸ ਊਂ ਹੀ ਥੋੜਾ ਜਿਹਾ ਨਾ ਘਬਰਾਹਟ ਕਰ ਜਾਂਦੀ ਆ ਕਦੋਂ ਅਗਲਾ ਕੋਈ ਚੀਜ਼ ਲੈਣ ਆ ਜਾਂਦਾ। ਲੈ ਦੱਸ ਮੈਂ ਦੇ ਦਿੰਦੀ ਸਾਗ, ਕਿੱਡੀ ਕੁ ਵੱਡੀ ਗੱਲ ਸੀ, ਕੀ ਦੱਸ ਕੀ ਕੋਈ ਉਹ ਦੇਸੀ ਘਿਓ ਸੀ, ਸਾਗ ਹੀ ਸੀ। ਮੈਂ ਵੀ ਨਾ ਪਾਇਆ ਸਾਗ, ਤਾਂ ਹੀ ਵਿਚਾਰੇ ਉਹ ਚੋਰੀਆਂ ਚੱਕ ਕੇ ਲੈ ਕੇ ਗਏ।
ਲੈ ਹੁਣ ਮਾੜਾ ਜਿਹਾ ਦਰਦ ਹਟਿਆ ਢਿੱਡ ਚੋਂ, ਟੀਕਾ ਲਵਾ ਕੇ ਆਇਆ। ਆ ਤਾਈ ਬੈਠੀ ਐ, ਉਹ ਪਤਾ ਪਾਸੇ ਮੂੰਹ ਕਰਕੇ ਹੀ ਟੱਪ ਜਾਂਦੇ ਆ, ਬੁਲਾਉਂਦੀ ਨਹੀਂ ਹੈਗੇ ਤਾਈ ਨੂੰ।
ਮੈਂ ਭਾਈ ਕੀ ਗੱਲ ਬੋਲਦਾ ਨੀ ਅੱਜ, ਤੈਨੂੰ ਤਾਈ ਨਾਲ ਕੋਈ ਮੋਹ ਪਿਆਰ ਦੀਆਂ ਕੋਈ ਗੱਲਾਂ ਹੈ ਹੀ ਨਹੀਂ ਹੈ। ਅੱਗੇ ਤਾਈ ਕੋਈ ਘੰਟਾ ਘੰਟਾ ਬੈਠਾ ਰਹਿਣਾ ਰੋਜ਼, ਬਹਿ ਜਾ ਗੱਲਾਂ ਕਰ ਭਾਈ।
ਤਾਈ ਕੀ ਤੇਰੇ ਨਾਲ ਮੈਂ ਗੱਲਾਂ ਕਰਾਂ, ਤੂੰ ਤਾਂ ਸਾਡੇ ਨਾਲ ਬਾਲੀ ਬੁਰੀ ਕਰੀ ਕੱਲ। ਕੀ ਗੱਲ ਐ, ਅਸੀਂ ਸਾਗ ਲੈ ਗਏ ਸੀਗੇ, ਤੂੰ ਮਿੱਠਾ ਸੋਡਾ ਹੀ ਪਾਈ। ਮੈਂ ਤਾਂ ਸਾਰੀ ਰਾਤ ਦਾ ਤੁਰਿਆ ਫਿਰਦਾ, ਮੇਰਾ ਤਾਂ ਢਿੱਡ ਦੁਖੀ ਜਾਂਦਾ, ਟੀਕਾ ਲਵਾ ਕੇ ਆਇਆ।
ਵੇ ਭਾਈ ਪੁੱਛਣਾ ਹੁਣ ਤਾਂ ਮੈਂ ਤਾਂ ਨਾ ਹੁਣ ਵੀ ਪਛਤਾਵਾ ਕਰੀ ਜਾਂਦੀ ਸੀ ਬੈਠੀ। ਮੈਂ ਆਖਿਆ ਮੈਂ ਨਾ ਬਾਹਲੀ ਵੱਡੀ ਬੇਈਮਾਨੀ ਕਰੀ, ਚੱਲ ਜੇ ਸਾਗ ਲੈ ਗਏ ਸੀ ਹਨਾ, ਕਿੰਨਾ ਕੁ ਗੱਲ ਸੀ, ਆਪਣੇ ਇੰਨੇ ਇੰਨੇ ਨੇ ਸਾਗ ਖੇਤਾਂ 'ਚ ਦੇਸਾਂ ਦੇ ਖੜੇ ਨੇ।
ਤਾਈ ਉਹ ਸਾਡੀ ਵੀ ਗੱਲ ਮਾੜੀ ਐ ਹਨਾ, ਤੂੰ ਕਿੰਨੀ ਮਿਹਨਤ ਕਰੀ ਸੀਗੀ, ਤੂੰ ਤਾਂ ਸਾਗ ਬਣਾਇਆ ਸੀਗਾ ਤੇ ਅਸੀਂ ਗੁਆਂਢੀ ਦੇਖ ਲੈ ਤੇਰਾ ਸਾਗ ਚੱਕ ਹੀ ਲੈ ਗਏ। ਪਹਿਲਾਂ ਤਾਂ ਅਸੀਂ ਬਾਟੀਆਂ ਲਿਆਉਂਦੇ ਹੁੰਦੇ, ਬਾਟੀਆਂ 'ਚ ਪਵਾ ਕੇ ਲਿਆਂਦੇ, ਹੁਣ ਤੇਰਾ ਸਾਰੇ ਹੀ ਚੱਕ ਕੇ ਲੈ ਗਏ। ਗੱਲ ਤਾਂ ਸਾਡੀ ਵੀ ਮਾੜੀ ਐ, ਸਾਡੇ ਫਿਰ ਸਾਗ ਪਚੇ ਵੀ ਕਿੱਥੋਂ।
ਹੋਰ ਭਾਈ ਬਸ ਫਿਰ ਮੈਨੂੰ ਵੀ ਆਈਂ ਗੁੱਸਾ ਆ ਗਿਆ, ਮੈਂ ਕਿਹਾ ਸਾਰੇ ਹੀ ਚੱਕ ਕੇ ਲੈ ਗਏ, ਚੱਲ ਵੀ ਥੋੜਾ ਘਣਾ ਭਾਂਡੇ 'ਚ ਪਾ ਕੇ ਲੈ ਜਾਂਦੇ। ਮੈਂ ਕਿਹਾ ਲੈ ਸਾਰੇ ਹੀ ਲੈ ਗਏ, ਅਸੀਂ ਤਾਂ ਫਿਰ ਚਟਨੀ ਕੁੱਟ ਕੇ ਰੋਟੀ ਖਾਧੀ।
ਤਾਈ ਤੂੰ ਮੈਨੂੰ ਐਂ ਦੱਸ, ਤੂੰ ਮਿੱਠਾ ਸੋਡਾ ਪਾ ਕਦੋਂ ਆਈ?
ਵੇ ਭਾਈ ਪੁੱਛਣਾ, ਉਹ ਹਰਪ੍ਰੀਤ ਅੰਦਰ ਨਾ ਰੋਟੀ ਬਣਾਈ ਜਾਂਦੀ ਸੀ ਤੇ ਸਾਗ ਪਿਆ ਸੀ ਬਾਹਰ ਤੜਕਾ ਲਾ ਕੇ ਧਰਿਆ, ਤੇ ਮੈਂ ਤਾਂ ਸਾਰਾ ਹੀ ਭਾਈ ਕਿੰਨਾ ਲੈ ਕੇ ਗਈ।
ਅੱਛਾ, ਉਹ ਮੈਂ ਤਾਂ ਸਾਰਾ ਸਾਗ ਆਪਦੇ ਘਰੀ ਚੱਕ ਕੇ ਲਿਆਂਦਾ ਸੀਗਾ ਤਾਈ। ਉਹ ਮੈਨੂੰ ਕਹਿੰਦੀ ਲੈ ਤੇਰੀ ਬੇਬੇ ਹੈ ਨਹੀਂ, ਮੈਂ ਤੈਨੂੰ ਤੜਕਾ ਲਾ ਕੇ ਦੇ ਦੇਣੀ ਆ। ਉਹ ਤੜਕੇ ਨਹੀਂ ਮਰਵਾਇਆ ਸਾਨੂੰ ਜਿਹੜਾ ਤੜਕਾ ਲਵਾਇਆ ਤੂੰ ਐ।
ਹੋਰ ਭਾਈ ਮੈਥੋਂ ਵੀ ਗਲਤੀ ਹੋ ਗਈ, ਮਰ ਤਾਂ ਮੈਂ ਵੀ ਬਾਹਲਾ ਪਛਤਾਈ। ਮੈਂ ਆਖਿਆ ਚੱਲ ਕੀ ਗੱਲ ਸੀ, ਇਹ ਜਵਾਕ ਸਾਗ ਲੈ ਗਏ, ਚੱਲ ਵੀ ਤੇਰੀ ਬੇਬੇ ਨਹੀਂ ਸੀ ਇੱਥੇ, ਉਹਨੇ ਚੱਲ ਥੋੜਾ ਜਿਹਾ ਉਹ ਧਰਨ ਦੀ ਤਕਲੀਫ ਮੰਨਦੀ ਆ, ਲੈ ਮੈਂ ਤਾਂ ਅੱਜ ਲੈ ਹੁਣ ਹੋਰ ਧਰ ਲੂੰਗੀ।
ਤਾਈ ਮੈਨੂੰ ਹਰਪ੍ਰੀਤ ਨੇ ਵੀ ਦੱਸਿਆ ਸੀਗਾ ਵੀ ਤਾਈ ਅੱਜ ਫੇਰ ਸਾਗ ਬਣਾਊ। ਤਾਈ ਮੈਂ ਨਹੀਂ ਤੁਹਾਡਾ ਸਾਗ ਕਦੇ ਲਿਆਂਦਾ, ਮੈਂ ਨਹੀਂ ਤੁਹਾਡਾ ਸਾਗ ਖਾਂਦਾ, ਮੇਰੇ ਨਾਲ ਬਾਲੀ ਬੁਰੀ ਕਰੀ ਤੁਹਾਡੇ ਸਾਗ ਨੇ।
ਚੱਲ ਕੋਈ ਨਾ ਭਾਈ, ਅੱਜ ਨਹੀਂ ਉਹ ਕਰਦੀ, ਕੋਈ ਨਾ ਲੈ ਜੀ ਜੇ ਜਾਣਾ ਹੋਇਆ, ਉਹ ਪਰੇ ਡੋਲ ਦਿਓ, ਦਾਣੇ ਵਾਲੀ ਚ ਪਾ ਦਿਓ।
ਨਾ ਤਾਈ, ਮੈਂ ਤਾਂ ਹੁਣ ਤੁਹਾਡਾ ਸਾਗ ਕਦੇ ਵੀ ਨਹੀਂ ਲਿਆਂਦਾ, ਤੂੰ ਤਾਂ ਸਾਡੇ ਨਾਲ ਬਾਲੀ ਬੁਰੀ ਕਰੀ ਤਾਈ।
ਚੱਲ ਕੋਈ ਨਾ ਭਾਈ, ਨਾ ਲੈ ਕੇ ਜਾ, ਮੈਂ ਕਿਹੜਾ ਮੇਰੇ ਕੋਲੇ ਕਿਹੜਾ ਵਾਧੂ ਹੈ ਸਾਗ, ਜਮਾ ਨਾ ਲੈ ਕੇ ਜਾ।
ਇਹ ਤਾਈ ਪਤਾ ਨਹੀਂ ਕੀ ਕਰੀ ਜਾਂਦੀ ਐ। ਲੈ ਆ ਖਾਣ ਪੀਣ ਵਾਲਾ ਸਮਾਨ ਜਦ ਤਾਈ ਕੇ ਵੀ ਵਧੀਆ ਹੋ ਗਿਆ, ਮੇਥੇ ਮੁੱਥੇ ਪਾਲਕ ਪੂਲਕ ਹੋਈ ਜਾਂਦੇ ਆ।
ਤਾਈ ਕਿਵੇਂ ਆ?
ਵਧੀਆ ਭਾਈ।
ਕੀ ਕਰੀ ਨੇ, ਪਾਥੀਆਂ ਚੱਕੀ ਜਾਂਦੀਆਂ?
ਹੋਰ ਪਾਥੀਆਂ ਚੱਕਦੀਆਂ ਭਾਈ, ਮੈਂ ਕਿਹਾ ਸੁਕਾ ਕੇ ਨਾ ਫਿਰ ਹੁਣ ਅੰਦਰ ਧਰ ਦੂੰਗੀ, ਮੈਂ ਕਿਹਾ ਵਧੀਆ ਸੁੱਕ ਜਾਣਗੀਆਂ, ਫਿਰ ਦੇਖ ਮੂਹਰੇ ਧੁੰਦ ਪੈਣ ਲੱਗ ਜੂਗੀ।
ਚੱਲ ਵਧੀਆ। ਤੇ ਮੈਂ ਤਾਂ ਆਪ ਸਾਗ ਧਰਦੀ ਸੀ ਹੁਣ ਦੁਬਾਰੇ, ਕੱਲ ਬਣਾਇਆ, ਕੱਲ ਨਹੀਂ ਕੋਈ ਤਾਈ ਸਾਨੂੰ ਤਾਂ ਖਾਣਾ ਹੀ ਨਹੀਂ ਮਿਲਦਾ ਹੈਗਾ।
ਕੀ ਗੱਲ ਭਾਈ?
ਨਹੀਂ ਉਹਦੀ ਭਾਂਡੇ ਚੱਕ ਚੱਕ ਆ ਜਾਂਦੇ, ਕਦੇ ਗਰਲਾਲ ਆ ਗਿਆ, ਕਦੇ ਹਰਪ੍ਰੀਤ ਆ ਗਈ, ਨਾ ਅਗਲੇ ਨੂੰ ਜਵਾਬ ਦੇਣ ਜੋਗਰੇ ਜਦੋਂ ਪਤੀਲੀ ਕੋਲੇ ਪਈ ਹੁੰਦੀ ਆ।
ਸਾਡੇ ਵੀ ਭਾਈ ਪੁੱਛਣਾ, ਇਹੀ ਹਾਲ ਤੇਰੇ ਵਾਲਾ ਮੇਰੇ ਨਾਲ ਹੈਗਾ। ਮੈਂ ਤਾਂ ਆਪ ਧਰਦੀ ਮਗਰੋਂ ਐ, ਘੋਟਦੀ ਮਗਰੋਂ ਐ, ਤੇ ਪਹਿਲਾਂ ਮੰਗਤਿਆਂ ਵਾਂਗੂ ਚੱਕ ਕੇ ਭਾਂਡੇ ਮਗਰ ਮੂਹਰੇ ਤੁਰ ਪੈਂਦੇ ਸੀ, ਤੇ ਮੈਂ ਤਾਂ ਗਲੋਂ ਲਾਤੇ।
ਹਾਂ, ਹੁਣ ਸਾਗ ਖਾਣ ਨੂੰ ਅੱਜ ਫੇਰ ਜੀ ਕਰੀ ਜਾਂਦਾ। ਨਹੀਂ ਤਾਈ ਮੇਰੀ ਗੱਲ ਤਾਂ ਸੁਣ, ਸਾਗ ਘੋਟਣ ਵੀ ਨਹੀਂ ਦਿੰਦੇ ਕੁੜੇ, ਪਹਿਲੀ ਆ ਕੇ ਬਹਿ ਜਾਂਦੇ ਨੇ ਮੰਜੇ ਤੇ, ਤੜਕਾ ਵੀ ਨਹੀਂ ਲਾਉਣ ਦਿੰਦੇ।
ਉਹਨਾਂ ਨੂੰ ਕਦੋਂ ਤੜਕਾ ਕਿਹੜਾ ਕਦੋਂ ਭਾਈ, ਉਹਨਾਂ ਨੂੰ ਮੰਗ ਕੇ ਸਰਦਾ ਸਾਗ ਰਿੰਨਣ ਦੀ ਨਹੀਂ ਲੋੜ, ਤੇ ਉਹਨਾਂ ਤਾਂ ਭਾਈ ਭਾਂਡੇ ਚੱਕ ਕੇ ਆਉਣਾ ਹੀ ਐ।
ਸਹੀ ਗੱਲ ਆ ਤਾਈ, ਖਾਣਾ ਹੀ ਸੌਖਾ, ਬਣਾਉਣਾ ਬਹੁਤ ਔਖਾ, ਸਾਰਾ ਦਿਨ ਲੈ ਜਾਂਦਾ ਬਣਾਉਣ ਤੇ, ਮੋਟੀਆਂ ਲੱਕੜਾਂ ਲਾ ਸਾਰਾ ਦਿਨ ਰਿੰਨੀ ਜਾਂਦੇ ਆ ਬੈਠੇ।
ਫੇਰ ਨਾ ਸੋਡੇ ਆ ਜਾਂਗੇ ਚੱਕ ਕੇ ਭਾਂਡੇ, ਸੋਡੇ ਆ ਗਏ, ਨਾਲ ਕੋਲ ਸਾਡਾ ਚੋਰੀਆਂ ਚੱਕ ਕੇ ਲੈ ਗਏ ਸਾਰਾ ਸਾਗ, ਤੇ ਮੈਂ ਤਾਂ ਹੁਣ ਗਲੋਂ ਲਾਤੇ, ਸਾਡੇ ਘਰੇ ਤਾਂ ਨਹੀਂ ਹੁਣ ਸਾਗ ਲੈਣ ਆਉਂਦੇ ਉਹ।
ਤਾਂ ਤਾਈ ਤੂੰ ਕਿਵੇਂ ਗਲੋਂ ਲਾ ਤੇ ਮੈਨੂੰ ਵੀ ਦੱਸ ਦੇ ਤਰੀਕਾ।
ਤਰੀਕਾ ਤੈਨੂੰ ਕੀ ਦੱਸਾਂ ਭਾਈ, ਮੈਂ ਤਾਂ ਕਦੋਂ ਚੋਰੀਆਂ ਕੱਲ ਮੈਂ ਤਾਂ ਵਾਗੀ ਧਾਰ ਕੱਢਣ ਤੇ ਚੋਰੀਆਂ ਸਾਗ ਲੈ ਗਏ ਚੱਕ ਕੇ, ਤੇ ਮੈਂ ਤਾਂ ਫੇਰ ਇੱਕ ਤਰੀਕਾ ਖੇਡਿਆ ਉਹਨਾਂ ਨਾਲ, ਮੈਂ ਕਿਹਾ ਐਂ ਤਾਂ ਇਹ ਮਗਰੋਂ ਲੈਂਦੇ ਨਹੀਂ, ਤੇ ਮੈਂ ਤਾਂ ਫੇਰ ਮਿੱਠਾ ਸੋਡਾ ਲੈ ਗਈ ਦੁਕਾਨ ਤੋਂ 10 ਰੁਪਈਆਂ ਦਾ, ਤੇ ਉਹ ਤਾਂ ਵਾਗੀ ਰੋਟੀ ਪਕਾਉਣ ਲੱਗ ਗਈ ਰਸੋਈ 'ਚ, ਤੇ ਮੈਂ ਤਾਂ ਸਾਰੇ ਸਾਗ 'ਚ ਪਾਏ।
ਹਾਂ ਅੱਛਾ ਬੂ ਅੱਛਾ ਅੱਛਾ ਹਾਂ ਬੂ ਮੈਂ ਮਰ ਜਾ ਤਾਈ, ਵਾ ਤਾਂ ਤੂੰ ਬਦਗਾ ਹੀ ਕੀਤਾ, ਅੱਜ ਤੋਂ ਬਾਅਦ ਨਾ ਸਾਗ ਮੰਗਣਗੀਆਂ ਤੇਥੋਂ।
ਤੇ ਹੁਣ ਸਾਰੇ ਕਦੋਂ ਹੋ ਗਏ ਬਿਮਾਰ, ਖਾ ਖਾ ਕੇ ਟੀਕੇ ਲਵਾਏ ਨੇ, ਸਾਰੀ ਰਾਤ ਤੁਰੇ ਫਿਰੇ ਨੇ, ਤੇ ਉਹ ਹੋ ਗਿਆ ਢਿੱਡ ਦੁਖੀ ਗਏ ਨੇ, ਤੇ ਹੁਣ ਤੂੰ ਦੇਖ ਲਈ ਮੁੜ ਕੇ ਝਾਕਦੇ ਨਹੀਂ।
ਆ ਤਾਂ ਤੂੰ ਵਧੀਆ ਕੀਤਾ ਤਾਈ, ਨਕਸ਼ਨ ਪਾਤੀ ਉਹਨਾਂ ਨੂੰ ਸਾਗ ਤੋਂ। ਹੁਣ ਐਂ ਕਰਦੀ ਆ, ਮੈਂ ਤਾਂ ਆਪ ਅੱਜ ਧਰਦੀ ਆ, ਮੈਨੂੰ ਤਾਂ ਆਪ ਫਿਰ ਮਿੱਠਾ ਸੋਡਾ ਹੀ ਮੰਗਾਉਣਾ ਪਊ। ਤੂੰ ਤਾਂ 10 ਦਾ ਮੰਗਾਇਆ ਸੀ, ਮੈਂ ਤਾਂ 20 ਦਾ ਮੰਗਾਉਂਗੀ।
ਹਰਪ੍ਰੀਤ ਤਾਂ ਕਹਿੰਦੀ ਕਿ ਮੈਂ ਤਾਂ ਹਜੇ ਉੱਥੋਂ ਹੁਣ ਧਰਿਆ ਦੇਖ ਤੋੜ ਕੇ ਮੈਂ ਧਰਿਆ ਉਦੋਂ ਕਦੋਂ ਆਈ ਐ, ਤੇ ਮੈਂ ਆਖਿਆ ਮੈਂ ਤਾਂ ਸਾਗ ਧਰਦੀ ਆਂ, ਕਹਿੰਦੀ ਕੋਈ ਨੀ ਤਾਈ ਮੈਂ ਤਾਂ ਅੱਜ ਵੀ ਕਹਿੰਦੀ ਹੱਥ ਨੇ ਲੈ ਕੇ ਜਾਊਂਗੀ, ਤੇ ਗਰਲਾਲ ਤਾਂ ਮੈਨੂੰ ਕਹਿ ਗਿਆ, ਕਹਿੰਦਾ ਤਾਈ ਮੈਂ ਤਾਂ ਲੈ ਕੇ ਨਹੀਂ ਜਾਂਦਾ।
ਹਾਂ ਲੈ ਦੇਖ ਲਾ ਲੈ। ਚੱਲ ਕੋਈ ਨੀ, ਹੁਣ ਮੰਗਣ ਤਾਂ ਤਾਈ ਸਾਡੇ ਵੀ ਆਉਣਗੀਆਂ ਸਾਗ ਤਾਂ, ਮੈਨੂੰ ਤਾਂ ਇਹਨਾਂ ਨੂੰ ਤਾਂ ਬਾਸ ਨਹੀਂ ਆ ਜਾਂਦੀ, ਮੈਂ ਜਰਾਈ ਵੀ ਸਾਗ ਧਰੀ ਜਾਂਦੀ ਆ, ਪਤਾ ਨੀ ਕਿੱਧਰੋਂ ਪਤਾ ਲੱਗ ਜਾਂਦਾ। ਮੈਂ ਤਾਂ ਫਿਰ ਤੇਰੇ ਵਾਲਾ ਕੰਮ ਹੀ ਕਰਦੀ ਆ, ਹਰਪ੍ਰੀਤ ਆਵੇ, ਗਰਲਾਲ ਆਵੇ, ਚਾਹੇ ਕੋਈ ਹੋਰ ਆਵੇ, ਕੋਈ ਮਰਜ਼ੀ ਆਵੇ, ਮੈਂ ਤਾਂ ਆਪ ਮਿੱਠਾ ਸੋਡਾ ਪਾ ਕੇ ਦਊਂਗੀ।
ਬਸ ਫਿਰ ਮੇਰੇ ਵਾਲੀ ਵੀ ਉਹ ਤੇ ਖੇਡ ਭਾਈ, ਜੇ ਤਾਂ ਤੂੰ ਸਾਗ ਤੋਂ ਜਵਾਬ ਦੇਣਾ ਨਹੀਂ ਤੈਨੂੰ ਤਾਂ ਸਾਰਾ ਸਿਆਲਾ ਸਿਆਲਾ ਤਪਾ ਕੇ ਮਾਰ ਲੈਣਗੇ।
ਤੇ ਪਾ ਕੇ ਮਾਰ ਦੇਣਗੇ ਤਾਈ, ਮੇਰੇ ਤਾਂ ਅੱਖਾਂ 'ਚ ਧੂੰਆਂ ਪੈ ਜਾਂਦਾ, ਬੁਰੇ ਹਾਲ। ਮੈਂ ਤਾਂ ਮਸਾਂ ਰਹਿੰਦੀ ਆ, ਉਹੀ ਗੱਲ, ਮਸਾਂ ਰਿੰਨ ਕੇ ਤੜਕਾ ਲਾਉਣੀ ਆ ਤੇ ਬਣੇ ਬਣਾਏ ਤੇ ਆ ਕੇ ਕੌਲੇ ਭਰ ਭਰ ਲੈ ਜਾਂਦੇ ਆ।
ਕੌਲੇ ਭਰ ਭਰ ਲੈ ਜਾਂਦੇ ਨੇ ਭਾਈ, ਦੇਖ ਮੇਰਾ ਤਾਂ ਚੋਰੀਆਂ ਚੱਕ ਕੇ ਲੈ ਗਏ ਤੇ ਇੱਥੋਂ ਪਵਾ ਕੇ ਲੈ ਜਾਂਦੇ ਨੇ ਭਰਾ ਭਰਾ ਕੇ ਡੋਲੂ, ਤੇ ਲੈ ਦੱਸ ਰਿੰਨ ਲਾ ਤਾਂ ਹੋ ਜਾ ਰਹਿ ਜਾਂਦਾ, ਉਹ ਮਿੱਤ ਚ ਲੈ ਜਾਂਦੇ ਨੇ।
ਚੱਲ ਹਾਂ ਬਿਆਂ ਤਾਂ ਤੂੰ ਮੈਨੂੰ ਵਧੀਆ ਦੱਸਤੀ, ਐ ਨਹੀਂ ਹਟਦੇ ਹੈਗੇ, ਊਂ ਤਾਂ ਅਗਲੇ ਨੂੰ ਜਵਾਬ ਵੀ ਨੀ ਦਿੱਤਾ ਜਾਂਦਾ ਜਦੋਂ ਅਗਲਾ ਸਾਹਮਣੇ ਆ ਕੇ ਬਹਿ ਜਾਂਦਾ। ਹਾਂ ਤਰੀਕਾ ਵਧੀਆ ਤੇਰੇ ਵਾਲਾ।
ਮੈਨੂੰ ਤਾਂ ਆਪ ਡੱਬਾ ਲੈ ਕੇ ਆ ਗਈ, ਕਹਿੰਦੀ ਮੈਂ ਤਾਂ ਆਪੇ ਘੋਟ ਲੂੰਗੀ, ਕਹਿੰਦੀ ਹਰਪ੍ਰੀਤ ਬੋਲੀ, ਤੇ ਮੈਂ ਭਾਈ ਅੱਕੀ ਨੇ ਜਵਾਬ ਦੇਤਾ, ਜੇ ਮੈਂ ਜਵਾਬ ਦੇਤਾ ਤਾਂ ਦੋਨੇ ਚੱਕ ਕੇ ਲੈ ਗਏ। ਉਹ ਤਾਂ ਮੈਂ ਭਾਂਡੇ ਸਿਆਣ ਲਏ, ਮੈਂ ਕਿਹਾ ਉਹਨਾਂ ਦੇ ਨੇ,
ਇਹ ਤਾਂ ਫਿਰ ਗੱਲ ਮਾੜੀ ਹੈ ਤਾਈ, ਊਂ ਮੰਗ ਕੇ ਚੀਜ਼ ਲੈ ਜਾਣ ਤੇ ਆਹ ਚੋਰੀਆਂ ਚੱਕ ਕੇ ਲਿਜਾਣ ਵਾਲੀ ਕੀ ਗੱਲ ਹੈਗੀ?
ਉਹ ਤਾਂ ਸਾਰੇ ਹੀ ਰਹਿ ਗਏ। ਤਾਂ ਹਾਰ ਕੇ ਚਟਨੀ ਨਾਲ ਭਾਈ ਚਟਨੀ ਕੁੱਟੀ ਗੰਢਿਆਂ ਦੀ, ਫੇਰ ਅਸੀਂ ਰੋਟੀ ਖਾਧੀ, ਫਿਰ ਤੜਕੇ ਹੁਣ ਸਬਜ਼ੀ ਬਣਾ ਕੇ ਖਾਧੀ ਐ।
ਲੈ ਫਿਰ ਬੰਦੇ ਨੂੰ ਗੁੱਸਾ ਨਹੀਂ ਆਉਂਦਾ ਹੈਗਾ, ਦੇਖ ਲਾ ਲੈ।
ਬਸ ਫਿਰ ਤੂੰ ਵੀ ਆਈ ਕਰੀ, ਜੇ ਮੇਰੇ ਵਾਲੀ ਵਿਆਹ ਤੇ ਖੇਡਣੀ ਆ ਤਾਂ ਬਸ ਖੇਡ, ਤੇ ਨਹੀਂ ਤੈਨੂੰ ਤੇਰੇ ਦਾ ਉਹ ਨਹੀਂ ਕਰਨਾ ਸਾਗ।
ਚੱਲ ਮੇਰੀ ਗੱਲ ਸੁਣ, ਤੀਜੇ ਬੰਦੇ ਨੂੰ ਕਿਸੇ ਨੂੰ ਬਿਉਂਤ ਨਾ ਦੱਸੀ, ਸਾਰੇ ਪਿੰਡ 'ਚ ਗੱਲ ਫੈਲਰ ਜਾਊਗੀ।
ਸਾਗ ਭਾਂਡੇ 'ਚ ਨਹੀਂ ਛੱਡਣਾ।
ਕਈ ਵਾਰੀ ਕੋਈ ਊਂ ਵੀ ਆਪਦਾ ਭੈਣ ਭਾਈ ਆ ਜਾਂਦਾ ਚੀਜ਼ ਲੈਣ, ਫਿਰ ਅਗਲਾ ਡਰਦਾ ਵੀ ਇਹ ਤਾਂ ਮਿੱਠਾ ਸੋਡਾ ਪਾ ਦਿੰਦੀਆਂ।
ਹਾਂ, ਫਿਰ ਅਗਲਾ ਆਉਂਦਾ ਵੀ ਨਹੀਂ।
ਹਾਂ ਚੱਲ ਕੋਈ ਨੀ ਤਾਈ, ਚੰਗਾ ਮੈਂ ਜਾਨੀ ਆ, ਮੈਂ ਤਾਂ ਫਿਰ ਦੁਕਾਨ ਤੋਂ ਲੈ ਕੇ ਆਉਣੀ ਆ ਜਾ ਕੇ। ਐਂ ਤਾਂ ਸਾਨੂੰ ਸਾਗ ਹੀ ਨਹੀਂ ਖਾਣ ਦੇਣਾ ਕਿਸੇ ਨੇ, ਸਾਰਾ ਸਿਆਲ ਸਾਡਾ ਤਾਂ ਇਹੀ ਲੰਘ ਜਾਊਗਾ।
ਚੰਗਾ। ਨਾ ਸਾਗ ਨਹੀਂ ਉਹ ਖਾਣ ਦਿੰਦੇ, ਉਹ ਤਾਂ ਆਪਾਂ ਤਾਂ ਮਗਰੋਂ ਧਰਦੇ, ਉਹ ਗੱਲ ਹੋ ਜਾਂਦੀ ਕਿ ਘਰ ਤੋਂ ਮਗਰੋਂ ਵੱਜਦਾ ਕਿ ਮੰਗਤੇ ਪਹਿਲਾਂ ਚੱਲ ਪੈਂਦੇ ਨੇ। ਇਹਨਾਂ ਦੀ ਤਾਂ ਉਹ ਗੱਲ ਹੈ ਨਾ ਕਚਿਆਈ ਮੰਨਣ ਵੀ ਅਸੀਂ ਰੋਜ਼ ਭਾਂਡੇ ਚੱਕ ਕੇ ਵਗ ਜਾਂਦੇ ਆ।
ਹਾਂ ਚੱਲ ਸਹੀ ਗੱਲ ਆ ਤਾਈ, ਚੰਗਾ ਮੈਂ ਜਾਨੀ ਆ। ਆਉਣਗੇ ਤਾਂ ਹੈਗੇ ਭਾਂਡਾ ਚੱਕ। ਨਹੀਂ ਇੰਨੇ ਸਾਗ ਦਾ ਕਰਦੇ ਪਤਾ ਨੀ ਕੀ ਆ, ਸਾਰੇ ਘਰਾਂ ਦਾ ਇਕੱਠਾ ਕਰ ਲੈਂਦੇ ਨੇ। ਮੈਨੂੰ ਤਾਂ ਰੋਟੀ ਰੂਟੀ ਪਕਾਉਂਦੇ ਨੀ, ਕੱਲਾ ਸਾਗ ਹੀ ਖਾਈ ਜਾਂਦੇ ਆ।
ਨਹੀਂ ਕੱਲਾ ਤਾਂ ਕਿਉਂ ਕਿਉਂ ਖਾਂਦੇ ਨੇ ਰਾਜਵੀਰ, ਇਹ ਬਸ 10-10 ਦਿਨ ਤੱਤਾ ਕਰਕੇ ਖਾਈ।
ਚੰਗਾ ਤਾਈ, ਮੈਂ ਤਾਂ ਜਾਨੀ ਆ, ਮੈਂ ਤਾਂ ਲੈ ਕੇ ਆਉਣੀ ਆ ਮਿੱਠਾ ਸੋਡਾ।
ਚੱਲ ਭਾਈ ਜਾ ਹਟ ਤੇ ਬਸ ਇਹੀ ਵਿਆਹ ਤੇ ਕਰ।
ਆਪ ਦਾ ਆਪਦੇ ਜੋਗਰਾ ਕੱਢ ਕੇ ਨਾ ਧਾਮੇ 'ਚ ਤੇ ਬਾਕੀ ਸਾਰੇ 'ਚ ਮਿੱਠਾ ਸੋਡਾ ਪਾ ਦੂੰਗੀ।
ਸਾਰੇ ਚ ਪਾ ਦੀ, ਆਪੇ ਤੁਰੇ ਫਿਰਨਗੇ।
ਆਹੋ ਆਉਣ ਤੇ ਕਿਹੜੀ ਆਉਂਦੀ ਆ ਮੰਗਣ।
ਆਹੋ।
ਲੈ ਨੀ ਆਉਂਦਾ ਹੀ ਹੋਣਾ ਕੋਈ ਨਾ ਕੋਈ ਸਾਗ ਲੈਣਾ। ਪਤਾ ਨਹੀਂ ਮੈਂ ਮਿੱਠਾ ਸੋਡਾ ਕਿੱਥੇ ਰੱਖਤਾ, ਰੱਖਿਆ ਤਾਂ ਇੱਥੇ ਹੀ ਸੀਗਾ ਡੱਬੀ ਜੀ 'ਚ, ਪਤਾ ਨਹੀਂ ਆ ਪਿਆ। ਐਂ ਕਰਦੀ ਆ ਮੈਂ, ਹਾਂ ਮਿੱਠਾ ਸੋਡਾ ਹੀ ਆ, ਢੱਕਣ ਭਰ ਕੇ ਪਾ ਦਿੰਦੀ ਆ। ਇਹਨਾਂ ਨੂੰ ਤਾਂ ਖਵਾਉਣੀ ਆ ਸਾਗ, ਇਹਨਾਂ ਨੇ ਤਾਂ ਲਹੂ ਪੀ ਰੱਖਿਆ। ਉਹੀ ਗੱਲ, ਮਸਾਂ ਰਿੰਦੇ ਆ ਧਰਦੇ ਆ ਮੱਥਾ ਮਾਰਦੇ ਆ, ਮਣ ਮਣ ਧੂੰਆਂ ਪੈ ਜਾਂਦਾ ਅੱਖਾਂ 'ਚ, ਆ ਜਾਂਦੇ ਆ ਭਾਂਡਾ ਚੱਕ ਕੇ। ਚੱਲ ਇੱਕ ਅੱਧੇ ਦਿਨ ਦਾ ਕੰਮ ਹੋਵੇ ਤਾਂ ਦੇ ਦੇਗੇ, ਪਤਾ ਨਹੀਂ ਕਿੱਧਰੋਂ ਬਾਸਨਾ ਆ ਜਾਂਦੀ ਆ, ਰੋਜ਼ ਹੀ ਆ ਵੜਦੇ ਨੇਗੇ। ਪਾਉਣੀ ਆ ਮੈਂ, ਖੜ ਜਾ, ਖਵਾਉਂ ਇਹਨਾਂ ਨੂੰ ਤਾਂ ਅੱਜ ਸਾਗ ਸਮਾਰ ਕੇ, ਢੱਕਣ ਭਰ ਕੇ ਪਾਇਆ ਉੱਤੋਂ ਤਾਈਂ, ਜਿਹੜਾ ਬੁਰਕੀ ਲਾਉਣ ਸਾਰੀ ਪਤਾ ਲੱਗ ਜੇ ਵੀ ਹਾਂ ਸਾਗ ਖਾਦਾ। ਇੱਥੇ ਹੀ ਰੱਖਦੀ ਆ, ਕੀ ਆ ਇਹਨਾਂ ਨੂੰ ਬਾਸ ਨਹੀਂ ਆ ਜੇ। ਆਉਂਦੀ ਹੋਣੀ ਆ ਹਰਪ੍ਰੀਤ ਡੋਲੂ ਲੈ ਕੇ, ਚੱਕੀ ਫਿਰਦੀ ਸੀ ਭਾਂਡਾ ਜਾਂ, ਪਤਾ ਤਾਂ ਮੈਨੂੰ ਲੱਗ ਗਿਆ ਸੀ ਤਾਂ ਹੀ ਦਬਾ ਦਾ ਮਿੱਠਾ ਨਹੀਂ ਮਿੱਠਾ ਸੋਡਾ ਤਾਂ ਲਕੋ ਨਾ ਕਿਤੇ ਪਤਾ ਲੱਗ ਜੇ ਉਹਨੂੰ। ਚੱਲ ਇੱਧਰ ਧਰ ਦਿੰਨੀ ਆ ਚੱਕ ਕੇ।
ਹੋਰ ਕੀ ਹਾਲ ਹੈ ਭੈਣੇ?
ਠੀਕ ਆ ਠੀਕ ਆ, ਵਧੀਆ, ਆ ਜਾ ਬਹਿ ਜਾ।
ਬਸ ਬੈਠੀ।
ਕਿਵੇਂ ਆਈ ਸੀ ਭਾਂਡਾ ਇਹ ਚੱਕੀ ਫਿਰਦੀ ਐ ਨਾ, ਤੂੰ ਡੋਲੂ ਜਿਹਾ ਖਾਤੇ ਟਾਈਮ ਦੀ ਲਈ ਖੜੀ ਐ ਤੂੰ ਇੱਧਰ।
ਨਹੀਂ ਡੋਲੂ ਜਾਂ ਤਾਂ ਮੈਂ ਇੱਥੋਂ ਦੀ ਲੈ ਕੇ ਆ, ਗਾਹਾਂ ਟੱਪ ਗਈ ਸੀ ਪਹਿਲਾਂ। ਮੈਂ ਆਖਿਆ ਕਿਤੇ ਤੂੰ ਘਰੇ ਹੀ ਨਹੀਂ ਗਈ।
ਹਾਂ ਨਾ ਮੈਂ ਦੇਖਿਆ ਸੀ ਤੈਨੂੰ, ਮੈਂ ਕਿਹਾ ਗਾਂਹ ਲੰਘ ਗਈ।
ਭੈਣੇ ਮੈਂ ਤੈਨੂੰ ਗੱਲ ਕੀ ਦੱਸਾਂ, ਸਾਡੇ ਨਾਲ ਤਾਂ ਤਾਈ ਨੇ ਬਾਹਲੀ ਬੁਰੀ ਕੀਤੀ।
ਨੀ ਕਿਵੇਂ?
ਪੁੱਛ ਨਾ, ਜਿਹੜਾ ਨਾ ਤਾਂ ਤੇਰੇ ਸਾਗ ਲੈ ਕੇ ਗਈ ਸੀ, ਨਾ ਹੀ ਸੀਮਾ ਤੋਂ ਲਈ ਸੀ ਤੇ ਨਾ ਹੀ ਤਾਈ ਵਾਲਾ ਸਾਗ ਪਾ ਲਿਆ ਵਿੱਚ ਹੀ।
ਅੱਛਾ ਹਾਂ
ਤਾਈ ਨੇ ਤਾਂ ਮਿੱਠਾ ਸੋਡਾ ਪਾਤਾ ਵਿੱਚ, ਸਾਡਾ ਬੁਰਾ ਹਾਲ ਕਰਤਾ।
ਅੱਛਾ। ਨੀ ਬਾਗਰੂ ਲੈ ਤਾਈ ਦੀ ਮਾੜੀ ਗੱਲ ਆ, ਮਿੱਠਾ ਸੋਡਾ ਕਿਉਂ ਪਾਤਾ ਤਾਈ ਨੇ ਸਾਗ 'ਚ?
ਹੋਰ ਲੈ
ਸਾਗ ਤਾਂ ਪਹਿਲੀ ਗਰਮ ਹੁੰਦਾ ਗਾ।
ਪੁੱਛ ਨਾ ਭੈਣੇ, ਅਸੀਂ ਲੈ ਗਏ ਚੋਰੀ ਕਰਕੇ ਸਾਗ ਤਾਈ ਦਾ, ਤਾਈ ਨੇ ਮੰਗਿਆ ਦਿੱਤਾ ਨਾ।
ਨੀ ਕੱਚਾ ਲੈ ਕੇ ਕਿਤੇ ਰਿੰਨਿਆ ਹੋਇਆ?
ਭਲਾ ਕੱਚੇ ਚ ਕਿਵੇਂ ਪਾਊ ਤਾਈ ਮਿੱਠਾ ਸੋਡਾ, ਤੂੰ ਵੀ ਕਮਲੀ ਐ, ਰਿੱਝਿਆ ਹੋਇਆ ਸੀ।
ਅੱਛਾ ਅੱਛਾ, ਰਿੱਝਿਆ ਹੋਇਆ। ਨਾ ਇਹ ਕਿਵੇਂ ਲੈ ਕੇ ਤੁਸੀਂ ਰਿੱਝਿਆ ਹੋਇਆ?
ਤਾਈ ਨੇ ਤਾਂ ਘੋਟ ਘਾਟ ਕੇ ਸਮਾਰ ਕੇ ਰੱਖਤਾ ਦੇਗ ਚ ਪਾ ਕੇ, ਤਾਈ ਵਾਗੀ ਧਾਰ ਕੱਢਣ ਤੇ ਇੱਕ ਉਹ ਗੁਰਲਾਲ ਸੀ ਆਪਣਾ ਗੁਆਂਢੀ, ਤੇ ਮੇਰੇ ਨਾਲ ਉਹ ਆ ਗਿਆ, ਉਹ ਕਹਿੰਦਾ ਤੂੰ ਚੋਰੀ ਕਰਕੇ ਲੈ ਚੱਲ, ਤੇ ਅੱਧਾ ਤੇਰਾ ਤੇ ਅੱਧਾ ਮੇਰਾ ਸੀ, ਤਾਂ ਲਾਲਚ ਚਾਏ ਲੈ ਗਏ।
ਅੱਛਾ ਹਾਂ। ਨਾ ਮੇਰੀ ਗੱਲ ਸੁਣ, ਲਾਲਚ 'ਚ ਤਾਂ ਤੁਸੀਂ ਲੈ ਗਏ ਆ, ਚੋਰੀ ਵਾਲੀ ਗੱਲ ਤਾਂ ਤੁਹਾਡੀ ਮਾੜੀ ਆ। ਚੱਲ ਤਾਈ ਨੇ ਜਵਾਬ ਦੇਤਾ ਸੀ, ਨਾ ਲਿਆਉਂਦੇ ਕਿਸੇ ਦੇ ਹੋਰ ਮੰਗ ਲਿਆਉਂਦੇ, ਤੁਸੀਂ ਤਾਂ ਮੰਗਣਾ ਹੀ ਐ।
ਨਹੀਂ ਚੱਲ ਐ ਕਰ ਭੈਣੇ, ਅੱਜ ਦੋ ਕੁ ਕੜਛੀਆਂ ਪਾ ਦੇ ਤੇ ਦੋ ਕੜਛੀਆਂ ਊਂ ਤਾਂ ਤਾਈ ਵੀ ਅੱਜ ਧਰਦੀ ਏ, ਲੈ ਕੇ ਮੈਂ ਤਾਈ ਦੇ ਵੀ ਜਾਊਂ। ਆ ਦੋ ਕੜਛੀਆਂ ਪਾ ਦੇ।
ਚੱਲ ਕੋਈ ਨੀ, ਥੋੜਾ ਜਿਹਾ ਬਣਾਇਆ ਸੀ ਹਰਪ੍ਰੀਤ ਮੈਂ ਤਾਂ, ਬਾਹਲਾ ਤਾਂ ਨਾ ਸਾਡੀ ਪਤੀਲੀ ਛੋਟੀ ਆ, ਰਿੰਨਿਆ ਨਹੀਂ ਜਾਂਦਾ। ਅਸੀਂ ਤਾਂ ਦੋ ਕੁ ਡੰਗਾਂ ਦਾ ਕਰਦੇ ਹੁੰਨੇ ਆ, ਆਥਣੇ ਤੇ ਤੜਕੇ ਬਸ ਦੋ ਡੰਗ ਹੀ ਹੁੰਦੇ ਆ ਸਾਡੇ ਤਾਂ।
ਕੋਈ ਨਹੀਂ, ਹੁਣ ਕੱਲ ਤਾਂ ਇੰਨਾ ਧਰੀ ਬੈਠੀ ਸੀ, ਲੈ ਕੇ ਤਾਂ ਗਈਆਂ ਕੱਲ ਤੇਥੋਂ ਮੈਂ।
ਚੱਲ ਕੋਈ ਨੀ, ਫਿਰ ਮੈਂ ਤੈਨੂੰ ਕੜਛੀ ਕੁ ਪਾ ਦਿੰਨੀ ਆ, ਬਹਿ ਜਾ ਇੱਥੇ ਹੀ।
ਦੋ ਕੜਛੀਆਂ ਤਾਂ ਭੈਣੇ ਪਾ ਦੇ, ਕੜਛੀ ਨਾਲ ਤਾਂ ਕੀ ਹੁੰਦਾ। ਕੋਲੀ ਧਰੀ ਬੈਠੀ ਐ ਲੈ।
ਆ ਲੈ, ਥੋੜਾ ਜਿਹਾ ਗਾ, ਬਾਹਲਾ ਤਾਂ ਹੈ ਨਹੀਂਗਾ। ਜਦੋਂ ਫੇਰ ਕਦੇ ਧਰਿਆ ਨਾ ਕੁਛ ਉਹਦੇ ਲੈ ਜੀ।
ਬੂਮਾ ਮਰ ਜਾਣੀ ਜਮੀ, ਇੱਕ ਕੜਛੀ ਸਾਗ ਦੀ ਪਾਈ ਐ, ਇਹਦੇ ਨਾਲ ਕੀ ਹੋਊਗਾ?
ਲੈ ਹਰਪ੍ਰੀਤ, ਫਿਰ ਸਾਨੂੰ ਨੀ ਸਰਨਾ, ਮੈਨੂੰ ਫਿਰ ਦਾਲ ਧਰਨੀ ਪਊ ਕਾਸਰੀ, ਨਾਲੇ ਮੈਨੂੰ ਗਾਲਾਂ ਮਿਲਣਗੀਆਂ ਘਰੇ ਵੀ ਤੜਕੇ ਦੀ ਤਾਂ ਸਾਗ ਰਿੰਨੀ ਜਾਂਦੀ ਆ ਤੂੰ।
ਲੈ ਫੇਰ ਉਹੀ ਮਾਜਰਾ ਨਹੀਂ ਅੱਜ ਕੱਲ ਤਾਂ ਭੈਣੇ ਧਾਰੀ ਦੇਣ ਦਾ ਚੀਜ਼।
ਤੂੰ ਇੰਨਾ ਸ਼ੁਕਰ ਮੈਂ ਤੈਨੂੰ ਪਾ ਤਾਂ ਦਿੱਤਾ।
ਕਿੱਦੇ ਮੈਂ ਰਿੰਨਦੀ, ਮੈਂ ਤੈਨੂੰ ਡੋਲੂ ਭਰ ਕੇ ਦੇ ਜਾਂਦੀ। ਚੰਗਾ ਭੈਣੇ, ਚੱਲ ਕੋਈ ਨੀ, ਚੰਗਾ ਫਿਰ ਮੈਂ ਤਾਈ ਤੋਂ ਵੀ ਲੈ ਜਾਊਂਗੀ।
ਚੱਲ ਕੋਈ ਨੀ, ਜਿੱਦੇ ਤੂੰ ਰਿੰਨੇਗੀ ਉਹਦੇ ਦੇਖੀ ਜਾਊਗੀ, ਤੂੰ ਕਿਹੜਾ ਲੈ ਜਾ। ਠੀਕ ਹੈ, ਚੰਗਾ ਲੈ ਜਾ, ਲੈ ਜਾ, ਤਾਈ ਤੋਂ ਵਿੱਚ ਹੀ ਪਵਾ ਕੇ ਲੈ ਜੀ।
ਚੰਗਾ।
ਲੈ ਨਾਲੇ ਤਾਂ ਉਹੀ ਗੱਲ, ਰੋਜ਼ ਸਾਗ ਮੰਗਣ ਆ ਜਾਂਦੀ ਐ, ਨਾਲੇ ਹੁਣ ਬੈਬਤਾਂ ਕਰਦੀ ਐ। ਤੂੰ ਆਖੇ ਇੱਕ ਕੜਛੀ ਨਹੀਂ, ਇੱਕ ਕੜਛੀ ਕਿਹੜੀ, ਤਾਂ ਮਿੱਠੇ ਸੋਡੇ ਦੀ ਇੱਕ ਕੜਛੀ ਤੂੰ ਖਾ ਕੇ ਤਾਂ ਦੇਖੀ, ਦੁਬਾਰੇ ਸਾਗ ਮੰਗਣੀ ਨਹੀਂ ਆਉਂਦੀ ਹੈਗੀ।
ਲੈ ਮੈਨੂੰ ਤਾਂ ਲੱਗਦਾ ਹਰਪ੍ਰੀਤ ਸਾਗ ਲਈ ਜਾਂਦੀ ਹੈ। ਰਾਜਵੀਰ ਕਹਿੰਦਾ ਜੀ ਸਾਗ ਬਣਾਇਆ ਹੈ। ਰਾਜਵੀਰ,
ਹਾਂ ਬਈ, ਆ ਜਾ ਆ ਜਾ।
ਅੱਜ ਤੁਸੀਂ ਸਾਗ ਬਣਾਇਆਗਾ?
ਸਾਗ ਤਾਂ ਬਣਾਇਆ ਸੀਗਾ ਭਰਾਵਾ, ਗੱਲ ਕਰ ਸਾਗ ਸਾਡੇ ਥੋੜਾ ਜਿਹਾ ਰਹਿ ਗਿਆ, ਕੁਛ ਤਾਂ ਹਰਪ੍ਰੀਤ ਲੈ ਗਈ। ਸਾਗ ਮੈਂ ਬਣਾਈ ਥੋੜਾ ਸੀ, ਸਾਡੇ ਪਤੀਲੀ ਛੋਟੀ ਐ।
ਰਾਜਵੀਰ, ਮੈਂ ਤੈਨੂੰ ਕੀ ਗੱਲ ਦੱਸਾਂ, ਤਾਈ ਨੇ ਸਾਡੇ ਨਾਲ ਕੱਲ ਬਾਹਲੀ ਬੁਰੀ ਕਰੀ, ਉਹਨੇ ਮਿੱਠਾ ਸੋਡਾ ਹੀ ਪਾਤਾ।
ਮੈਨੂੰ ਹਰਪ੍ਰੀਤ ਵੀ ਦੱਸ ਕੇ ਗਈ ਐ, ਤਾਈ ਦੀ ਗੱਲ ਮਾੜੀ ਐ,
ਕੀ ਲੈ ਸਾਗ ਤਾਂ ਆਪਾਂ ਇੱਕ ਦੂਜੇ ਦੇ ਮੰਗ ਹੀ ਲੈਂਦੇ, ਕੀ ਗੱਲ ਹੈ?
ਪਰ ਗੱਲ ਸੋਡੀ ਵੀ ਮਾੜੀ ਐ। ਤੁਸੀਂ ਤਾਈ ਦਾ ਸਾਗ ਚੋਰੀ ਕਿਉਂ ਕੀਤਾ? ਬੁੜੀ ਐ ਵਿਚਾਰੀ, ਉਹੀ ਗੱਲ ਮਸਾਂ ਉਹਨੇ ਰਿੰਨਿਆ ਹੋਣਾ ਸਾਗ ਚੁੱਲ੍ਹੇ ਤੇ।
ਉਹ ਸਾਡੀ ਗੱਲ ਤਾਂ ਮਾੜੀ ਐ, ਅਸੀਂ ਤਾਂ ਚੋਰੀ ਕਰ ਲਿਆ ਸਾਗ। ਉਹ ਤੇਰਾ ਸਾਗ ਤਾਂ ਨਹੀਂ ਅਸੀਂ ਚੋਰੀ ਕਰਦੇ, ਤੂੰ ਤਾਂ ਸਾਨੂੰ ਸਾਗ ਦੇ ਦੇ ਅੱਜ।
ਚੱਲ ਸਾਗ ਤਾਂ ਨਾ ਸਾਡੇ ਥੋੜਾ ਜਿਹਾ ਹੀ ਆ, ਪਰ ਹੁਣ ਮੈਂ ਤੈਨੂੰ ਸਿਆਣੇ ਬਣੇ ਨੂੰ ਜਵਾਬ ਨਹੀਂ ਦਿੰਦੀ।
ਗੱਲ ਕਰ, ਮੈਂ ਤਾਂ ਭਾਂਡਾ ਵੀ ਨਹੀਂ ਲੈ ਕੇ ਆਇਆ।
ਚੱਲ ਤੂੰ ਐਂ ਕਰ, ਭਾਂਡਾ ਵੀ ਨੀ ਲਿਆ ਤੇ ਜਦੋਂ ਤੁਸੀਂ ਉਹੀ ਗੱਲ ਰੋਜ਼-ਰੋਜ਼ ਸਾਗ ਮੰਗਣਾ ਹੁੰਦਾ, ਭਾਂਡਾ ਤਾਂ ਪਰਮਾਨੈਂਟ ਕੋਲੇ ਰੱਖਿਆ ਕਰੋ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਰਾਜਵੀਰ, ਆਹ ਹੁਣ ਹਰਪ੍ਰੀਤ ਨਿਕਲੀ ਤੁਹਾਡੇ ਘਰੋਂ ਵੀ ਤੁਸੀਂ ਸਾਗ ਬਣਾਇਆ
ਸਾਗ ਤਾਂ ਕਰ ਥੋੜਾ ਜਿਹਾ ਆ, ਕੜਛੀ ਤੇ ਡੋਂਗਾ ਡੂੰਗਾ ਨਾ ਨੱਪ ਜੇ ਸਾਡਾ, ਦੁਬਾਰੇ ਵੀ ਕਈ ਵਾਰੀ ਸਾਗ ਦੀ ਲੋੜ ਪੈ ਜਾਂਦੀ ਆ ਤੇ ਬਾਈ ਬਣ ਕੇ ਮੋੜਦੀ ਹੁਣੀ।
ਆ ਸਾਰੇ ਹੀ ਲੈ ਗਿਆ ਸਾਗ ਮੈਂ।
ਲੈ ਜਾ, ਚੱਲ ਕੋਈ ਨਹੀਂ, ਮੈਂ ਤਾਂ ਹੁਣ ਸਾਡੇ ਤਾਂ ਪਿਆ ਥੋੜਾ ਜਿਹਾ ਫਰਿੱਜ 'ਚ ਲੁਕੋ ਕੇ ਰੱਖਿਆ ਪਿਆ।
ਉਹ ਠੀਕ ਹੈ, ਉਹ ਚੱਲ ਸਾਡੇ ਤਾਂ ਕਈ ਦਿਨ ਡੰਗ ਲੰਘ ਜਾਣਗੇ, ਸਾਗ ਤਾਂ ਬਾਲਾ ਵਧੀਆ ਬਣਾਇਆ ਤੂੰ ਤਾਂ ਰਾਜਵੀਰ।
ਹਾਂ, ਲੈ ਜਾ, ਚੱਲ ਕੋਈ ਨਹੀਂ, ਖਾ ਲਾ ਕੁਛ, ਹਰਪ੍ਰੀਤ ਲੈ ਗਈ, ਕੁਛ ਤੂੰ ਲੈ ਜਾ।
ਲੈ ਅੱਜ ਨਜ਼ਾਰਾ ਆਊਗਾ, ਅੱਜ ਰੱਜ ਕੇ ਖਾਵਾਂਗੇ ਸਾਗ। ਉਹ ਕੱਲ ਤਾਂ ਨਾ ਉਹਨੇ ਮਿੱਠਾ ਸੋਡਾ ਪਤਾ ਤਾਈ ਨੇ ਸਾਡੇ ਨਾਲ ਬਾਲੀ ਬੁਰੀ ਹੋਈ।
ਮੈਂ ਵੀ ਘਿਓ ਪਾਇਆ ਸਾਗ 'ਚ।
ਹਾਂ, ਉਹ ਤਾਂ ਮੈਨੂੰ ਦਿਸੀ ਜਾਂਦਾ ਆ ਚਿੱਟਾ ਜਿਹਾ ਘਿਓ ਹੀ ਹੈ।
ਹਾਂ, ਘਿਓ ਹੀ ਆ, ਘਿਓ ਹੀ ਆ, ਘਿਓ ਪਾਇਆ।
ਲੈ ਠੀਕ ਹੈ, ਉਹ ਸਾਡੇ ਵੀ ਕਦੇ ਲਿਆਈ, ਕੋਈ ਗੱਲ ਨਹੀਂ।
ਚੱਲ ਨਾ ਕੋਈ ਨੀ ਬਈ, ਲੈ ਜਾ, ਕੋਈ ਹੋਰ ਨਾ ਦੇਖ ਲੈ, ਬਿੰਦ ਝੱਟ ਨੂੰ ਕੋਈ ਹੋਰ ਆ ਕੇ ਖੜ ਜੂਗਾ।
ਹੁਣ ਨਹੀਂ ਮੈਂ ਕਿਸੇ ਨੂੰ ਦੱਸੀ ਨਾ ਕਿਸੇ ਨੂੰ, ਮੇਰਾ ਕਿਤੇ ਨਾਲ ਇਹਦੇ।
ਤੂੰ ਇਹਨੂੰ ਹੱਥਾਂ ਨਾਲ ਐਂ ਢੱਕ ਕੇ ਜੇ ਲੈ ਜਾ ਧਾਮੇ ਨੂੰ, ਜਾਂ ਲੈ ਜਾ ਜਰਕ ਦੇਣੇ।
ਅੱਜ ਤਾਂ ਰੱਜ ਕੇ ਸਾਗ ਖਾਵਾਂਗੇ।
ਖਾ ਲੈ ਖਾ ਲੈ ਸਾਗ, ਦੁਬਾਰੇ ਨਹੀਂ ਆਉਂਦਾ ਤੂੰ ਮੰਗਣ। ਇਹੋ ਜਿਹਾ ਸਾਗ ਖਵਾਉਂ ਤੁਹਾਨੂੰ ਯਾਦ ਹੀ ਰੱਖੋਗੇ। ਜੇ ਜ਼ਿੰਦਗੀ ਭਰ ਸਾਗ ਬਣੀ ਮੂੰਹ ਕਰਕੇ ਤਾਂ ਕਹਿ ਦਿਓ ਇਹਨਾਂ ਨੇ ਤਾਂ ਲਹੂ ਪੀ ਰੱਖਿਆ ਮੰਗਤਿਆਂ ਨੇ, ਕਿੱਥੋਂ ਆਏ ਨੇ ਇਹ। ਸਾਰਾ ਦਿਨ ਸਾਗ ਕਦੇ ਉਹਦੇ ਵੜ ਗਏ ਸਾਗ ਨੂੰ, ਕਦੇ ਉਹਦੇ ਵੜ ਗਏ। ਉਹੀ ਜਿਹੀ ਉਹ ਹਰਪ੍ਰੀਤ ਹੋਈ ਪਈ ਹੈ। ਤੇ ਦੇਖਾਂ ਭਲਾ ਟੱਪ ਗਿਆ ਕਿ ਨਾ।